ਜਿਹੜੇ ਸ਼ਹਿਰੀ ਲੋਕ ਆ ਮੇਰੇ ਵੀਰ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵਾਂ ਵੀ ਤੁਸੀਂ ਰਹਿਣ ਵਸੇਰੇ ਲਈ ਆਪਣਾ ਮਕਾਨ ਲੈਂਦੇ ਜੋ ਨਾ, ਆਪਣੇ ਰਹਿਣ ਵਸੇਰੇ ਲਈ ਆਪਣਾ ਮਕਾਨ ਲਈਦਾ, ਉਸੇ ਤਰ੍ਹਾਂ ਸਾਡੀ ਇਹ ਜ਼ਮੀਨ ਹੁੰਦੀ ਆ ਜੀ। ਇਹ ਸਾਡੀ ਮਾਲਕੀ ਜੱਦੀ ਪੁਰਖੀ, ਸਾਡੇ ਦਾਦਿਆਂ ਪੜਦਾਦਿਆਂ ਦੀ ਮਾਲਕੀ ਜ਼ਮੀਨ ਆ, ਜਿੱਥੇ ਅਸੀਂ ਖੇਤੀ ਕਰਦੇ ਸੀ। ਮੰਨ ਲਓ ਜਿਹੜੀ ਇਹ ਜ਼ਮੀਨ ਸੀ, ਜਦੋਂ ਕੋਈ ਜ਼ਮੀਨ ਜਿਹੜੀਆਂ ਦੂਸਰੇ ਸਾਈਡ ਜ਼ਮੀਨਾਂ ਵਾ ਉਹ ਧੇਲੀ ਨੂੰ ਪ- ਹੁੰਦੀ ਸੀ, ਇਹ ਸਾਡੀ ਜ਼ਮੀਨ ਰੁਪਈਏ ਵਾਲੀ ਹੁੰਦੀ ਸੀ ਜੀ। ਖੂਹ ਵਗਦੇ ਹੁੰਦੇ ਸੀ ਇਸ ਟਾਈਮ, ਖੂਹ ਚੱਲਦੇ ਹੁੰਦੇ ਸੀ ਇੱਥੇ ਖੂਹ ਚੱਲਦੇ ਹੁੰਦੇ ਸੀ ਤੇ ਬਹੁਤ ਚੰਗੀ ਖੇਤੀ ਹੁੰਦੀ ਸੀ ਸਾਡੀ, ਉਪਜਾਊ ਜ਼ਮੀਨ ਸੀ।
ਇੱਥੇ। ਹੂੰ
ਤੇ ਜਦੋਂ ਉੱਨੀ ਸੌ ਪਚਵੰਜਾ ਦੇ ਵਿੱਚ ਇਸ ਹੈਡ ਦਾ ਨਿਰਮਾਣ ਕੀਤਾ ਗਿਆ, ਹਰੀਕੇ ਵਾਲੇ ਹੈਡ ਦਾ, ਉਸ ਤੋਂ ਬਾਅਦ ਅਨੇਕਾਂ ਹੀ ਪਿੰਡ ਇੱਥੇ ਵਸਦੇ ਸੀ, ਜਿੱਥੇ ਇਸ ਟਾਈਮ ਦਰਿਆ ਚੱਲ ਰਿਹਾ ਨਾ, ਇੱਥੇ ਅਨੇਕਾਂ ਹੀ ਪਿੰਡ ਵਸਦੇ ਸੀ, ਆਬਾਦ ਪਿੰਡ ਸੀ, ਜਿਹੜੇ ਵਧੀਆ ਰਹਿਣ ਗੁਜ਼ਾਰਾ ਕਰਦੇ ਸੀ ਆਪਣਾ, ਤੇ ਬਹੁਤ ਤਗੜੇ ਪਰਿਵਾਰ ਵਸਦੇ ਸੀ ਇੱਥੇ।
ਹੂੰ ਹਾਂ
ਜਦੋਂ ਉੱਨੀ ਸੌ ਪਚਵੰਜਾ ਦੇ ਵਿੱਚ ਹੈਡ ਦਾ ਨਿਰਮਾਣ ਕੀਤਾ ਗਿਆ ਤੇ ਫਿਰ ਯਕਦਮ ਇੱਥੋਂ ਪਾਣੀ ਦਾ ਫਲੋ ਛੱਡਿਆ ਤੇ ਰਾਜਸਥਾਨ ਨੂੰ ਪਾਣੀ ਦੇਣ ਲਈ ਇਹ ਹੈਡ ਦਾ ਨਿਰਮਾਣ ਕੀਤਾ ਤੇ ਪਾਣੀ ਇੱਥੋਂ ਯਕਦਮ ਛੱਡਿਆ ਤੇ ਜਿਹੜੇ ਅਨੇਕਾਂ ਹੀ ਪਿੰਡ ਬਰਬਾਦ ਕਰਤੇ।
ਹੂੰ
ਅੱਜ ਵੀ ਤੁਸੀਂ ਦੇਖ ਰਹੇ ਜੋ ਇਸ ਪਾਣੀ ਦੀ ਸ਼ੂਕ, ਇਹ ਪਾਣੀ ਦੀ ਸ਼ੂਕ ਨਹੀਂ ਗੀ, ਇਹ ਸਾਡੇ ਦਿਲਾਂ ਦੀ ਧੜਕਣ ਆ ਜੀ। ਅੱਜ ਵੀ ਇਹ ਜਿਵੇਂ ਸ਼ੂਕਾਂ ਮਾਰਦਾ ਉਵੇਂ ਸਾਡੇ ਦਿਲਾਂ ਦੀ ਧੜਕਣ ਇਸ ਨੂੰ ਦੇਖ ਕੇ ਵੱਧਦੀ ਆ, ਕਿਉਂਕਿ ਜਿਹੜੇ ਬਰਬਾਦੀ ਹੋਣ ਵਾਲੀ ਤੇ ਹੋ ਗਈ ਦਰਿਆ ਦੇ ਵਿੱਚ, ਤੇ ਜਿਹੜੇ ਧੁੱਸੀ ਬੰਨ੍ਹ ਲੱਗੇ ਆ ਇਹ ਵੀ ਟੁੱਟਣ ਦੀ ਕਨਾਰ ਤੇ ਆ।
ਹੂੰ
ਜੇ ਬਾਈ ਦਾ ਵੇ ਅੱਜ ਇਸ ਤਰ੍ਹਾਂ ਹੀ ਪਾਣੀ ਚੱਲਦਾ ਰਿਹਾ ਤੇ ਸਾਡੇ ਦਿਲ ਦੇ ਸਹਿਮ ਦਾ ਡਰ ਇਹ ਡਰ ਇਹ ਆ ਵੀ ਇਹ ਬੰਨ ਟੁੱਟ ਜਾਣਗੇ ਅੱਜ।
ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਅਲਰਟ ਕੀਤਾ, ਕੋਈ ਇਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਹੁਣ ਤੱਕ ਸਹਾਇਤਾ ਮਦਦ ਮਿਲੀ ਹੈ? ਸਭ ਤੋਂ ਪਹਿਲਾਂ ਇਹ ਦੱਸੋ, ਸਰਕਾਰ ਨੇ ਕੋਈ ਅਨਾਉਂਸਮੈਂਟ ਕੀਤੀ ਸੀ ਜਦੋਂ ਇਹ ਹੜ੍ਹ ਆਉਣੇ ਸੀ?
ਬਿਲਕੁਲ ਨਹੀਂ ਜੀ, ਸਾਨੂੰ ਤਾਂ ਇਹ ਵੀ ਨਹੀਂ ਪਤਾ। ਕਈ ਦਾ ਪਰਿਵਾਰ ਸਾਡੇ ਇਹੋ ਜਿਹੇ ਆ ਜਿਨ੍ਹਾਂ ਦਾ ਰਹਿਣ ਵਸੇਰਾ ਅਜੇ ਵੀ ਇਹ ਇਸ ਦਰਿਆ ਦੇ ਵਿੱਚ ਹੀ ਆ, ਲੋਕਾਂ ਨੇ ਆਪਣੇ ਘਰ ਬਣਾ ਕੇ ਪਾਏ ਆ।
ਹੂੰ ਹੂੰ
ਉਹਨਾਂ ਨੂੰ ਇੰਨਾ ਨਹੀਂ ਪਤਾ ਲੱਗਾ, ਰਾਤ ਰਾਤ ਪਾਣੀ ਚੜ੍ਹ ਕੇ ਉਹਨਾਂ ਦੇ ਘਰ ਡੁੱਬ ਗਏ, ਉਹ ਢਾਣੀਆਂ ਦੇ ਵਿੱਚ ਬੈਠੇ ਆ।
ਢਾਣੀਆਂ ਜੀ।
ਉਹਨਾਂ ਨੂੰ ਅਸੀਂ ਰੈਸਕਿਊ ਕੀਤਾ ਬੇੜੀ ਦੇ ਰਾਹੀਂ ਆਪਦੇ ਜ਼ਰੀਏ। ਮੰਨ ਲਓ ਪ੍ਰਸ਼ਾਸਨ ਦਾ ਸਾਨੂੰ ਕੋਈ ਸਹਿਯੋਗ ਨਹੀਂ ਮਿਲਿਆ ਅਜੇ ਤੱਕ, ਨਾ ਹੀ ਸਾਨੂੰ ਉਹਨਾਂ ਨੇ ਅਲਰਟ ਕੀਤਾ ਵੀ ਪਾਣੀ ਬਹੁਤ ਜ਼ਿਆਦਾ ਪਿੱਛੇ ਆ ਰਿਹਾ, ਅਜੇ ਵੀ ਪਾਣੀ ਵਧ ਰਿਹਾ ਵਾ, ਤੇ ਸਾਨੂੰ ਅਜੇ ਤਾਈਂ ਪ੍ਰਸ਼ਾਸਨ ਦੀ ਕੋਈ ਕਾਲ ਨਹੀਂ ਆਈ ਵੀ ਪਾਣੀ ਪਿੱਛੋਂ ਇੰਨਾ ਆ ਰਿਹਾ ਜੇ ਇੰਨਾ ਆ ਰਿਹਾ, ਕੀ ਸਿਸਟਮ ਆ, ਤੁਸੀਂ ਆਪਣਾ ਰਹਿਣ ਵਸੇਰਾ ਪਾਸੇ ਲੈ ਜਾਓ, ਚਾਹੇ ਕੋਈ ਮਾਲ ਡੰਗਰ ਕੱਢ ਲਓ, ਆਪਣੇ ਬੱਚੇ ਸੁਰੱਖਿਅਤ ਜਗ੍ਹਾ ਤੇ ਲੈ ਜਾਓ। ਸਾਨੂੰ ਅਜੇ ਤੱਕ ਅਲਰਟ ਨਹੀਂ ਆਇਆ ਜੀ।
ਤੁਸੀਂ ਹੁਣ ਆਪਦੇ ਪਿੰਡਾਂ ਸਾਨੂੰ ਲੈ ਕੇ ਜਾਓਗੇ?
ਬਿਲਕੁਲ।
ਇਹ ਨੇ ਸਾਡੇ ਨਾਲ ਗੁਰਜੀਤ ਸਿੰਘ। ਗੁਰਜੀਤ, ਪਿੰਡ ਕਿਹੜਾ ਦੱਸਿਆ ਜੀ ਤੁਸੀਂ?
ਰਾਮ ਸਿੰਘ ਵਾਲਾ ਜੀ,
ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਪੈਂਦਾ ਇਹਨਾਂ ਦਾ।
ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ।
ਪਰ ਤਰਨਤਾਰਨ ਔਰ ਫਿਰੋਜ਼ਪੁਰ ਦੋਨੇ ਜ਼ਿਲ੍ਹੇ ਜਿਹੜੇ ਨੇ, ਜਦੋਂ ਜਿੱਥੇ ਮਿਲਦੇ ਨੇ ਉੱਥੇ ਆ ਸਿਰਫ ਪਾਣੀ ਦੀ ਜਿਹੜੀ ਜਿਹੜਾ ਦਰਿਆ ਜਿਹੜਾ ਐਡਾ ਫਲੱਡ ਨੇ ਜਿਹੜੇ, ਉਹ ਤਰਨਤਾਰਨ ਔਰ ਫਿਰੋਜ਼ਪੁਰ ਦਾ ਸਾਰਾ ਜਿਹੜਾ ਬਾਰਡਰ ਹੈ, ਇੰਟਰ ਡਿਸਟ੍ਰਿਕਟ ਬਾਰਡਰ, ਉਹ ਜਿਹੜੇ ਸਾਰੇ ਨਾਲ ਦੇ ਪਿੰਡ ਨੇ ਤਹਿਸੀਲ ਪੱਟੀ ਔਰ ਤਹਿਸੀਲ ਫਿਰੋਜ਼ਪੁਰ ਦੇ, ਉਹ ਪਿੰਡਾਂ ਨੂੰ ਹੜ੍ਹ ਕਿਸ ਤਰ੍ਹਾਂ ਹੜ੍ਹਾਂ ਦੀ ਮਾਰ ਦੇ ਥੱਲੇ ਆ ਸਾਰਾ। ਔਰ ਜਿਸ ਤਰ੍ਹਾਂ ਕਿ ਗੁਰਜੀਤ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਅਲਰਟ ਨਹੀਂ ਆਇਆ, ਕੋਈ ਅਨਾਉਂਸਮੈਂਟ ਨਹੀਂ ਹੋਈ ਔਰ ਇੱਕਦਮ ਰਾਤੋਂ ਰਾਤੀ ਪਾਣੀ ਚੜਿਆ ਔਰ ਜਦੋਂ ਸਵੇਰੇ ਉੱਠੇ ਤਾਂ ਰਾਤੋਂ ਰਾਤ ਲੋਕਾਂ ਨੂੰ ਨੱਠਣਾ ਪਿਆ ਇੱਥੋਂ।
ਬਿਲਕੁਲ ਜੀ, ਰਾਤ ਦਾ ਪਾਣੀ ਬਹੁਤ ਵੱਧ ਗਿਆ, ਬਹੁਤ ਵੱਧ ਗਿਆ।
ਰਾਤ ਦਾ ਪਾਣੀ ਬਹੁਤ ਵੱਧ ਗਿਆ।
ਪਾਣੀ ਦੇ ਚੱਲਦੇ ਨੂੰ ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ ਆ।
ਤੇ ਹੁਣ ਲੈਵਲ ਘਟਿਆ ਕਿ ਵਧਿਆ ਕਿ ਓਨਾ ਹੀ ਹੈ?
ਨਹੀਂ ਜੀ, ਨਹੀਂ ਨਹੀਂ, ਲੈਵਲ ਵਧੀ ਜਾਂਦਾ, ਲੈਵਲ ਵਧੀ ਜਾਂਦਾ, ਘਟਣ ਦਾ ਨਾਂ ਨਹੀਂ ਲੈ ਰਿਹਾ।
ਹੋਰ ਹੋਰ ਬਾਤ
ਲੈਵਲ ਤਾਂ ਇਸ ਟਾਈਮ ਜਿਵੇਂ ਤੁਸੀਂ ਤੁਹਾਨੂੰ ਦੱਸਿਆ ਅਠਾਸੀ ਵਾਲੇ ਪਾਣੀ ਤੋਂ ਵੱਧ ਲੈਵਲ ਹੋ ਗਿਆ ਇੱਥੇ।
ਇੱਥੇ ਤੇ ਤੁਹਾਡਾ ਜਿਹੜਾ ਸਾਰਾ ਫਲੱਡ ਦੀ ਜਿਹੜੀ ਸਿਚੁਏਸ਼ਨ ਜਿਹੜੀ ਹੜ੍ਹਾਂ ਦੀ ਜਿਹੜੀ ਸਾਰੀ, ਠੀਕ।
ਬਿਲਕੁਲ ਬਿਲਕੁਲ। ਤੇ ਜਦੋਂ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ, ਮੈਂ ਥੋੜੀ ਜਿਹੀ ਤੁਹਾਡੀ ਨੌਲੇਜ ਚ ਲੈ ਕੇ ਆਉਣੀ ਚੀਜ਼, ਤੇ ਇਸ ਦੇ ਨਾਲ ਉਹ ਪਾਣੀ ਥੋੜਾ ਜਿਹਾ ਕਮ ਮਾਤਰਾ 'ਚ ਸੀ, ਤੇ ਉਹ ਵੀ ਐਡੇ ਵੱਡੇ ਪੱਧਰ ਤੇ ਸਾਡਾ ਨੁਕਸਾਨ ਕਰਕੇ ਗਿਆ ਵੀ ਅਜੇ ਤੱਕ ਉਸ ਦੀ ਭਰਪਾਈ ਸਾਡੇ ਤੋਂ ਨਹੀਂ ਹੋਈ।
ਹੂੰ
ਸਰਕਾਰਾਂ ਨੇ ਤੇ ਚਲੋ ਕਰਨੀ ਕੀ ਸੀ, ਸਾਡੇ ਤੋਂ ਖੁਦ ਤੋਂ ਅਜੇ ਤੱਕ ਉਹ ਸਾਡੇ ਤੋਂ ਹਾਲਾਤ ਨਹੀਂ ਸੰਭਲੇ ਗਏ।
ਹੂੰ
ਤੇ ਹੁਣ ਫੇਰ ਇਹ ਜਿਹੜਾ ਮੰਜ਼ਲ ਆ, ਮੈਨੂੰ ਲੱਗਦਾ ਵੀ ਸਾਡਾ ਬਹੁਤ ਔਖਾ ਹੋ ਜਾਣਾ ਜੀ।
ਤੁਹਾਡੀ ਆਪਣੀ ਕਿੰਨੀ ਜ਼ਮੀਨ, ਰਕਬਾ ਕਿੰਨਾ ਤੁਹਾਡਾ ਜਿਹੜਾ ਖੇਤੀ ਥੱਲੇ ਹੈ, ਜਿਹੜੀ ਤੁਸੀਂ ਖੇਤੀ ਥੱਲੇ,
ਅਸੀਂ ਅਠਾਰਾਂ ਤੋਂ ਵੀਹ ਏਕੜ ਦੀ ਖੇਤੀ ਕਰਦੇ ਆ,
ਤੇ ਹੁਣ ਕਿੰਨਿਆਂ ਤੇ ਮਾਰ ਪਈ ਹੋਈ ਹੈ?
ਟੋਟਲੀ ਪੈ ਗਈ ਆ ਜੀ।
ਸਾਰਾ ਪਾਣੀ ਦੇ ਹੇਠਾਂ ਡੁੱਬਿਆ।
ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਸਾਡਾ ਪਿੰਡ ਰਾਮ ਸਿੰਘ ਵਾਲਾ ਜਦੋਂ ਹੈਡ ਦਾ ਨਿਰਮਾਣ ਹੋਇਆ ਵੀ ਟੋਟਲੀ ਜ਼ਮੀਨ ਸਾਡੀ ਦਰਿਆ ਦੇ ਵਿੱਚ ਆ। ਸਾਢੇ ਪੰਜ ਸੌ ਏਕੜ ਰਕਬਾ ਸਾਡੇ ਪਿੰਡ ਦਾ ਰਾਮ ਸਿੰਘ ਵਾਲੇ ਦਾ, ਉਹ ਟੋਟਲੀ ਦਰਿਆ ਦੀ ਮਾਰ ਹੇਠਾਂ।
ਹੂੰ
ਇਹ ਜਿਹੜੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ, ਸਾਡੇ ਨਾਲ ਮਜ਼ਾਕ ਕਰਨ ਆਏ ਸੀ ਇੱਥੇ ਵੀ ਅਸੀਂ ਬੱਕਰੀਆਂ ਦੇ ਪੈਸੇ ਦਵਾਂਗੇ ਤੁਹਾਨੂੰ, ਕੁਕੜੀਆਂ ਦੇ ਪੈਸੇ ਦਵਾਂਗੇ, ਆਂਡਿਆਂ ਦੇ ਪੈਸੇ ਦਵਾਂਗੇ, ਤੇ ਸਾਨੂੰ ਤਾਂ ਪਤਾ ਨਹੀਂ ਲੱਗਿਆ ਕੁਕੜੀਆਂ ਕਦੋਂ ਰੁੜ ਗਈਆਂ ਸਾਡੀਆਂ, ਪਾਕਿਸਤਾਨ 'ਚ ਚਲੇ ਗਈਆਂ, ਬੱਕਰੀਆਂ ਕਦੋਂ ਰੁੜ ਕੇ ਚਲੇ ਗਈਆਂ। ਤੇ ਉਸ ਤੋਂ ਬਾਅਦ ਇਹ ਕਹਿੰਦੇ ਸੀ ਸਾਡੇ ਲੋਕਾਂ ਦੇ ਜਿਹੜੇ ਜਾਨਵਰ ਪਸ਼ੂ ਮਰ ਗਏ, ਉਹ ਕਹਿੰਦੇ ਸੀ ਜਦੋਂ ਡੀਸੀ ਨਾਲ ਗੱਲ ਕੀਤੀ ਨਾ ਅਸੀਂ, ਤੇ ਡੀਸੀ ਸਾਹਿਬ ਕਹਿੰਦੇ ਲਿਆਓ ਸਾਨੂੰ ਉਹਨਾਂ ਦੀਆਂ ਡੈੱਡ ਬੋਡੀਆਂ ਦਿਖਾ ਦਿਓ ਤੇ ਅਸੀਂ ਤੁਹਾਨੂੰ ਮੁਆਵਜ਼ਾ ਦੇ ਦਿੰਦੇ।
ਹੂੰ ਹੂੰ
ਤੁਸੀਂ ਇਹ ਦੇਖੋ ਇੰਨਾ ਭਿਆਨਕ ਰੂਪ ਪਾਣੀ ਵਗ ਰਿਹਾ, ਇੱਥੇ ਡੈੱਡ ਬੋਡੀਆਂ ਕਿੱਥੋਂ ਲੱਭਣਗੀਆਂ?
ਆਹ ਨੋਚ ਜਿਹੜੀ ਆ ਦੋ ਹਜ਼ਾਰ ਤੇਈ ਤੋਂ ਜਦੋਂ ਬੰਨ ਇੱਥੋਂ ਟੁੱਟਾ ਸੀ ਉਦੋਂ ਬਣਾਈ ਗਈ।
ਇਹ ਇਹ ਚੜ ਕੇ ਪਾਣੀ ਇੱਧਰ ਆ ਗਿਆ ਸੀ।
ਹਾਂ, ਹਲੋ,
ਗੁਰਸ਼ਮਸ਼ੀਰ ਆ ਸੁਣੋ, ਆ ਚੜ ਕੇ ਪਾਣੀ ਨਾ ਇਸ ਪਾਸੇ ਆ ਗਿਆ ਸੀ।
ਆ ਆ ਆ ਜਿਹੜਾ ਘਰ ਆ,
ਆ ਗਿਆ ਸੀ, ਆ ਗਿਆ।
ਹਾਂ,
ਇਹ ਦੋ ਮਿੰਟ ਉੱਤਰ ਕੇ ਵੇਖਣਾ, ਵੇਖ ਲਓ।
ਇਹ ਇਹ ਬੰਦੇ ਹੁਣ ਕਿੱਧਰ ਗਏ?
ਇਹ ਤਾਂ ਵਿਚਾਰੇ ਆਪਣਾ ਘਰ ਘੁਰ ਛੱਡ ਕੇ ਬਾਹਰ ਗਏ ਜੀ।
ਇਧਰੋਂ ਲੈ ਲਓ।
ਇਹ ਦੋ ਹਜ਼ਾਰ ਤੇਈ ਚ ਬਹੁਤ ਵੱਡਾ ਨੁਕਸਾਨ ਹੋਇਆ, ਇਹਨਾਂ ਦੇ ਘਰ ਘੁਰ ਢਹਿ ਗਏ।
ਇਹ ਦੋ ਹਜ਼ਾਰ ਤੇਈ ਜਦੋਂ ਨੁਕਸਾਨ ਹੋਇਆ ਸੀ, ਉਹ ਘਰ ਡੁੱਬਿਆ ਸੀ ਇਹ।
ਹਾਂ,
ਹਾਂ, ਉਹ ਹੀ ਆ ਜੀ, ਉਹ ਹੀ ਆ। ਅਜੇ ਵੀ ਵਿਚਾਰਾ ਰਹਿੰਦਾ ਨਿੱਕੇ ਨਿੱਕੇ ਬੱਚੇ ਦੇ, ਇਹਦਾ ਇੱਕੋ ਕਿੱਲਾ ਜ਼ਮੀਨ ਆ, ਇੱਧਰ ਦਰਿਆ ਵਾਲੀ ਸਾਈਡ ਝੋਨਾ ਡੁੱਬ ਗਿਆ ਜੀ, ਇੱਕੋ ਹੀ ਕਿੱਲਾ।
ਹਾਂ
ਵੇਖੋ ਟਰਾਂਸਫਾਰਮ ਲੱਗੇ ਆ, ਸਾਡੇ ਕਿਸਾਨਾਂ ਦੇ ਵਿੱਚ ਘਰ ਆ, ਝੋਨੇ ਡੁੱਬੇ ਆ, ਕਮਾਦ ਆ।
ਹਾਂ,
ਤੇ ਸਾਹਮਣੇ ਤੁਸੀਂ ਵੇਖ ਸਕਦੇ ਜੇ ਕਿ ਸਾਡੇ ਕਿਸਾਨਾਂ ਦੇ ਟਰਾਂਸਫਾਰਮ ਲੱਗੇ ਆ।
ਨਹੀਂ ਆਹ ਬੰਨ ਦੋ ਹਜ਼ਾਰ ਤੇਈ ਟੁੱਟਿਆ ਸੀ ਇੱਥੋਂ।
ਦੋ ਹਜ਼ਾਰ ਤੇਈ ਚ ਟੁੱਟਾ ਜੀ। ਹਾਂ, ਇੱਥੋਂ ਟੁੱਟਾ।
ਇਹ ਪਿੰਡ ਕਿਹੜਾ ਪੈਂਦਾ ਹੋਣਾ, ਜ਼ਮੀਨ ਕਿਹੜੇ ਪਿੰਡ ਦੀ ਪੈਂਦੀ ਹੋਣੀ ਹੈ?
ਇਹ ਘੁੜੁੰਮ ਏਰੀਆ ਜੀ, ਘੁੜੁੰਮ ਦੀ ਜ਼ਮੀਨ ਹੈ। ਪਿੰਡ ਘੁੜੁੰਮ ਆ, ਬਿਲਕੁਲ ਹਰੀਕੇ ਹੈਡ ਦੇ ਲਾਗੇ ਹੈ ਜੀ।
ਅਸੀਂ ਆ ਇਸ ਵੇਲੇ ਪਿੰਡ ਬਸਤੀ ਲਾਲ ਸਿੰਘ, ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ, ਔਰ ਇਹ ਜਿਹੜਾ ਸੰਗਮ ਜਿਹੜਾ ਬਿਆਸ ਔਰ ਸਤਲੁਜ ਦਾ ਜਿਹੜਾ ਸੰਗਮ ਹੁੰਦਾ ਜਿਹੜਾ ਅ, ਹਰੀਕੇ ਹੈਡਵਰਕਸ ਤੇ, ਉੱਥੋਂ ਇਹ ਜਿਹੜੇ ਸ- ਅ, ਉਹ ਜਿਹੜਾ ਸਤਲੁਜ ਔਰ ਬਿਆਸ ਦਾ ਜਿਹੜਾ ਪ- ਦੋਨਾਂ ਦਰਿਆ ਜਿਹੜੇ ਰਲ ਕੇ ਜਿਹੜੇ ਇੱਥੇ ਆਉਂਦੇ ਨੇ, ਇਸ ਦਰਿਆ ਨੂੰ ਇੱਥੇ ਸਤਲੁਜ ਕਿਹਾ ਜਾਂਦਾ ਹੈ। ਇਹ ਸਤਲੁਜ ਜਿਹੜਾ ਹੈ ਅੱਗੇ ਹੁਸੈਨੀਵਾਲਾ ਤੱਕ ਜਾਂਦਾ ਹੈ। ਅਸੀਂ ਹੈਡਵਰਕਸ ਤੋਂ ਤਕਰੀਬਨ ਪੰਜ ਕਿਲੋਮੀਟਰ ਹੀ ਆਏ ਹੋਵਾਂਗੇ ਤੇ ਇੱਥੇ ਦੇਖਿਆ ਇੱਥੇ ਬੰਨ ਲਾਉਣ ਦਾ ਕੰਮ ਹੋ ਰਿਹਾ ਹੈ। ਤੇ ਜਜਪ੍ਰੀਤ, ਤੁਸੀਂ ਦੱਸੋ, ਇਹ ਅ, ਬਸਤੀ ਲਾਲ ਸਿੰਘ, ਸਾਡੇ ਪਿੱਛੇ ਤੁਸੀਂ ਦੇਖੋ ਆਹ ਸ਼ਮਸ਼ਾਨ ਘਾਟ ਹੈ, ਆਹ ਦੇਖੋ ਬੈਂਚ ਸਾਰੇ ਡੁੱਬੇ ਹੋਏ ਨੇ। ਆਹ ਤੁਹਾਡੇ ਖੱਬੇ ਹੱਥ ਜਿਹੜੀ ਦਸ ਫੁੱਟ ਦੀ ਕੰਧ ਹੈ, ਤੁਹਾਡੇ ਖੱਬੇ ਹੱਥ ਜਿਹੜੀ ਸ਼ਮਸ਼ਾਨ ਘਾਟ ਦੀ ਕੰਧ ਡੁੱਬੀ ਹੋਈ ਹੈ, ਦਸ ਫੁੱਟ ਦੀ ਕੰਧ ਹੈ ਜਿਹੜੀ ਡੁੱਬੀ ਹੈ। ਆਹੀ ਪਿੰਡ ਦਾ ਸ਼ਮਸ਼ਾਨ ਘਾਟ ਹੈ ਜੀ। ਲਵਪ੍ਰੀਤ, ਇਹ ਅ, ਬਸਤੀ ਲਾਲ ਸਿੰਘ ਵਾਲਾ ਤੁਹਾਡਾ ਪਿੰਡ ਹੈ?
ਹਾਂਜੀ ਹਾਂਜੀ।
ਇਹ ਪਾਣੀ ਕਦੋਂ ਚੜਿਆ, ਕਿੰਨੇ ਦਿਨ ਹੋ ਗਏ?
ਪਾਣੀ ਸਰ ਕਾਫੀ ਦਿਨ ਹੋ ਗਏ, ਕੱਲ ਥੋੜਾ ਘੱਟ ਸੀ, ਅੱਜ ਦੋ ਦੋ ਫੁੱਟ ਪਾਣੀ ਵੱਧ ਗਿਆ ਜੀ।
ਅੱਜ ਵਧਿਆ ਪਾਣੀ?
ਹਾਂਜੀ ਹਾਂਜੀ ਹਾਂਜੀ।
ਤੇ ਕਾਫੀ ਦਿਨ ਬਾਅਦ ਦੋ ਹਫ਼ਤੇ ਤੋਂ ਹੋ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਇੱਥੇ ਪ੍ਰਸ਼ਾਸਨ ਦੇ ਲੋਕ ਆਏ ਨੇ, ਉਹਨਾਂ ਨੇ ਕੀ ਇੰਤਜ਼ਾਮ ਕੀਤੇ ਜੇ ਸਰਕਾਰ ਵੱਲੋਂ?
ਉੱਪਰ ਹੋ ਗਿਆ। ਕੋਈ ਸਰ ਹਜੇ ਤੇ ਕੋਈ ਨਹੀਂ ਆਇਆ, ਮਤਲਬ ਆਏ ਗੇੜਾ ਗੂੜਾ ਮਾਰ ਕੇ ਚੱਲ ਗਏ, ਵੇਖ ਵੂਖ ਕੇ ਵੀ ਅਜੇ ਕੋਈ ਇੰਨੀ ਪ੍ਰੋਬਲਮ ਨਹੀਂ। ਬਾਕੀ ਅੱਜ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਵਾ, ਹੋ ਸਕਦਾ ਵੀ ਆ ਵੀ ਸਕਣ।
ਹਾਂ। ਹਾਂ।
ਹਾਂਜੀ
ਤੇ ਆ ਜਿਹੜਾ ਅ, ਇੱਥੇ ਬੋਰੇ ਰੱਖੇ ਹੋਏ ਨੇ, ਇਹ ਕਿ- ਕਿਹੜੀ ਇਹ ਇਹ ਰੋਕਣ ਨੂੰ ਰੱਖੇ ਹੋਏ ਨੇ?
ਹਾਂਜੀ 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 ਹਾਂਜੀ, ਨੋ ਕੰਮ ਕਰਨਾ ਤੇ ਵੀ ਨੋਜ ਬੰਨਣ ਵਾਸਤੇ ਰੱਖੇ ਹੋਏ ਵੀ ਘਰ ਦੇ ਭਰਾਈ ਕਰਨ ਦਾ ਜੀ।
ਹਾਂ, ਇਹ ਕਦੋਂ ਤੋਂ ਮਾਰ ਪੈ ਰਹੀ ਹੈ ਇਹ?
ਇਹ ਸਰ ਹਫਤਾ ਦੋ ਹਫ਼ਤੇ ਹੋ ਗਏ ਵੀ, ਮਤਲਬ ਪਹਿਲਾਂ ਥੋੜਾ ਸੀ, ਹੁਣ ਜ਼ਿਆਦਾ ਵੱਧ ਗਿਆ ਸਰ।
ਹੂੰ ਹੂੰ ਆਹੀ ਸ਼ਮਸ਼ਾਨ ਘਾਟ ਹੈ ਤੁਹਾਡੇ ਪਿੰਡ ਦਾ?
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ।
ਆਹੀ ਕਿੰਨੇ ਕੁ ਘਰ ਹੋਣੇ ਇੱਥੇ, ਕਿੰਨਾ ਕੁ ਵੱਡਾ ਪਿੰਡ ਹੈ ਇਹ?
ਬਹੁਤ ਜ਼ਿਆਦਾ ਸਰ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਪਿੰਡ ਕ- ਪਿੰਡ ਬਹੁਤ ਵੱਡਾ ਸਰ।
ਅੱਛਾ।
ਹਾਂਜੀ, ਬਹੁਤ ਜ਼ਿਆਦੀਆਂ ਫਸਲਾਂ ਖਰਾਬ ਹੋ ਗਈਆਂ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ ਜੀ।
ਹੂੰ, ਨੁਕਸਾਨ ਹੋ ਗਿਆ ਲੋਕਾਂ ਦਾ।
ਹਾਂਜੀ
ਤੇ ਤੁਸੀਂ ਕੁਝ ਕੀ ਕਹਿਣਾ ਚਾਹੋਗੇ, ਤੁਹਾਡੀ ਦਿਨ ਰਾਤ ਲਾਈਟ ਆ ਰਹੀ ਹੈ, ਕੀ ਕਿਸ ਤਰ੍ਹਾਂ ਤੁਹਾਡਾ ਦਿਨ ਰਾਤ ਕਿਸ ਤਰ੍ਹਾਂ ਬੀਤ ਰਿਹਾ ਹੈ?
ਹਾਂਜੀ ਸਰ, ਪ੍ਰਸ਼ਾਸਨ ਨੂੰ ਇਹ ਬੇਨਤੀ ਆ ਕਿ ਸਰ ਇੱਥੇ ਆ ਕੇ ਹੈਲਪ ਕੀਤੀ ਜਾਵੇ ਸਾਰਿਆਂ ਦੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ ਲੋਕਾਂ ਦੇ, ਡੰਗਰ ਵੀ ਸਰ ਭੁੱਖੇ ਕਈਆਂ ਤੇ ਵਿਚਾਰੇ, ਬਹੁਤ ਮੰਦਾ ਹਾਲ ਆ ਸਰ ਇੱਥੇ।
ਤੇ ਡੰਗਰ ਵਿੱਚ ਵੀ ਫਸੇ ਹੋਏ ਨੇ?
ਨਹੀਂ ਸਰ, ਹੁਣ ਤੇ ਕੱਢ ਲੈ ਗਏ ਆ ਸਰ, ਕੱਲ ਥੋੜੇ ਕੱਢ ਲਏ।
ਹੂੰ। ਕਿੰਨੀ ਕੁ ਢਾਣੀਆਂ ਇਸ ਵੇਲੇ ਡੁੱਬੀਆਂ ਹੋਣੀਆਂ?
ਸਰ ਬਹੁਤ ਜ਼ਿਆਦਾ ਨੁਕਸਾਨ ਆ, ਬਹੁਤ ਜ਼ਿਆਦਾ ਘਰ ਡੁੱਬ ਗਏ ਆ ਜੀ।
ਵਿੱਚ ਘਰ ਵੀ ਨੇ ਲੋਕਾਂ ਦੇ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਘਰ ਆ ਜਿਨ੍ਹਾਂ ਨੇ ਮਤਲਬ ਨਵੇਂ ਬਣਾਏ, ਸਾਰੇ ਸਾਰੇ ਡੁੱਬ ਗਏ ਆ ਜੀ।
ਹਾਂ, ਤੇ ਮਾਲਕੀਅਤ ਉਹਨਾਂ ਦੀ ਬੋਲਦੀ ਹੈ ਜ਼ਮੀਨਾਂ ਦੀ ਇਹ?
ਹਾਂਜੀ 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 ਹਾਂਜੀ।
ਹਾਂ। ਅ, ਸਰ ਸਾਹਿਬ ਸਤਿ ਸ਼੍ਰੀ ਅਕਾਲ ਜੀ, ਇਹ ਤੁਹਾਡਾ ਪਿੰਡ ਹੈ ਜੀ ਆਪਣਾ ਇਹ?
ਆਹੋ, ਆਪਣਾ ਪਿੰਡ ਵਾ।
ਅੱਛਾ, ਤੁਸੀਂ ਦੱਸੋ, ਤੁਸੀਂ ਸਵਾਲ ਜਵਾਬ ਤਾਂ ਸੁਣ ਹੀ ਰਹੇ ਹੋ ਬਈ ਉਹੀ ਸਵਾਲ ਨੇ।
ਹਾਂਜੀ, ਇਹੋ ਜੋ ਵੀਰ ਨੇ ਦੱਸਿਆ ਸਹੀ ਸਾਰਾ। ਆਹ ਹੁਣ ਰਸਤਾ ਜਾਂਦਾ ਵੀ ਸਾਰਾ ਰੁੜ ਗਿਆ।
ਹੂੰ।
ਛੇ ਇਹ ਆਪਣੀ ਬਾਈਕ ਆਪਣੀ ਬਾਈਕ ਆ, ਉਹ ਆ ਸਾਹਮਣੇ, ਉਹ ਜਿੱਥੇ ਹੁਣ ਦੇਖਦੇ ਆ ਸਾਹਮਣੇ, ਉਧਰ ਆਪਣੀ ਬਾਈਕ ਆ।
ਇਹ ਰਸਤਾ ਕਿੱਧਰ ਨੂੰ ਜਾਂਦਾ ਸੀ ਜੀ? ਅੱਛਾ।
ਚਾਰ ਪੰਜ ਕੁ ਬਾਈਕਾਂ ਹੈਗੀਆਂ ਘਰ 'ਚ, ਜਿਹੜੇ ਘਰ ਵਿੱਚ ਰਹਿੰਦੇ ਸੀ।
ਅੱਛਾ।
ਬਾਕੀ ਉਹ ਸਾਰੇ ਹੁਣ ਨਿਕਲ ਗਏ ਆ, ਸਾਰਾ ਸਮਾਨ ਉਹਨਾਂ ਦਾ ਵਿੱਚ ਹੀ ਆ, ਜੋ ਕਣਕਾਂ ਆਏ ਸੀ।
ਹੂੰ। ਵਿੱਚ ਹੀ ਹੈ। ਤੇ ਤੁਹਾਡਾ ਜੀ?
ਹਾਂ ਸਰ, ਸਾਡਾ ਹੁਣ ਇਦਾਂ ਹੀ ਬੈਗ ਇੱਧਰ ਕੱਢੀ ਬ- ਪੈਲੀ ਵਿੱਚ ਆ।
ਪੈਲੀ ਤੁਹਾਡੀ ਵਿੱਚ ਹੀ ਹੈ?
ਹਾਂ, ਪੈਲੀ ਵਿੱਚ।
ਨਾਰਮਲ ਟਾਈਮ 'ਚ ਦਰਿਆ ਅੰਦਰ ਕਿੱਥੇ ਤੱਕ ਰਹਿੰਦਾ ਜਿਹੜਾ ਹੁਣ ਚੜਿਆ?
ਦਰਿਆ ਜਿੱਥੇ ਛਪਾਈ ਚੱਲਾਂ ਤੇ ਉਰਲੇ ਦਾ ਵਾ ਕੰਢੇ ਦੇ।
ਅੱਛਾ, ਉਸ ਤੇ ਪਰਲੇ ਪਾਸੇ ਰਹਿੰਦਾ ਹੈ।
ਆਹੋ, ਤੇ ਨਾਲ ਉਰਲੇ ਬੰਨੇ ਆ ਉਹ ਕੰਢਾ ਵਾ।
ਤੇ ਆ ਜਿਹੜਾ ਹੁਣ ਜਿਹੜਾ ਕੰਢਾ ਜਿੱਥੇ ਅਸੀਂ ਹੁਣ ਖੜੇ ਆ, ਇੱਥੇ ਪਾਣੀ ਨਹੀਂ ਰਹਿੰਦਾ ਨਾਰਮਲੀ।
ਨਾ ਨਾ, ਇਹ ਤੇ ਪੈਲੀਆਂ ਸਾਰੇ ਝੋਨੇ ਆ ਲੱਗੇ।
ਇਹ ਪੁ- ਝੋਨੇ ਲੱਗੇ ਹੋਏ ਸੀ ਸਾਰੇ, ਝੋਨੇ ਲੱਗੇ, ਦਰਿਆ ਚੜਿਆ, ਮਤਲਬ ਤੁਹਾਡੀ ਪੈਲੀਆਂ 'ਚ ਦਰਿਆ ਆ ਗਿਆ।
ਹਾਂ, ਝੋਨੇ ਲੱਗੇ। ਆ ਪੈਲੀ ਚ ਆ ਹੁਣ।
ਅੱਛਾ,
ਇੱਥੇ ਵੀਹ ਵੀਹ ਫੁੱਟ ਪਾਣੀ ਆ, ਏਡਾ ਡੂੰਘਾ ਆ ਹੋ ਗਿਆ ਹੁਣ।
ਇੱਥੇ ਵੀਹ ਵੀਹ ਫੁੱਟ ਪਾਣੀ। ਤੇ ਅ, ਸਰਕਾਰ ਵੱਲੋਂ ਕੋਈ ਆਏ, ਕੋਈ ਸਹਾਇਤਾ ਆਈ ਕਿਸੇ ਤਰ੍ਹਾਂ ਦੀ?
ਸਰਕਾਰ ਆਉਂਦੀ ਤਾਂ ਹੈ ਆ, ਸਾਰੇ ਨਰੇਸ਼ ਕਟਾਰੀਆ ਵੀ ਆਉਂਦਾ, ਲਾਲਜੀਤ ਭੁੱਲਰ ਵੀ ਆਉਂਦਾ, ਕੋਈ ਇਦਾਂ ਵੇਖ ਕੇ ਚੱਲ ਜਾਂਦੇ, ਕੋਈ ਨਹੀਂ ਦੇ ਕੇ।
ਤੇ ਬਾਰਿਸ਼ ਵੇਲੇ ਬਿਜਲੀ ਆਉਂਦੀ ਹੈ ਜੀ?
ਬਿਜਲੀ ਹੁਣ ਕੱਟੀ ਇੱਧਰ ਤੇ ਇੱਧਰ ਬੰਨ ਪਾਰ ਤੇ ਆਉਂਦੀ ਹੈ, ਇੱਧਰ ਵੀ ਨਹੀਂ।
ਇੱਧਰਲੇ ਪਾਸੇ ਬਿਜਲੀ ਕਿੰਨਾ ਟਾਈਮ ਹੋ ਗਿਆ ਕੱਟੀ ਹੋਈ?
ਇੱਧਰ ਖੰਭੇ ਡੇਪੇ ਸਾਰੇ ਅੱਡੇ ਅੱਠਾਂ ਵਾਲੇ ਆ, ਚਵੀਆਂ ਵਾਲੇ ਹੈਗਾ ਇੱਕ ਖੰਭਾ ਵੀ ਡੇਪਿਆ ਵੀ ਅੱਜ ਪਰ।
ਕਿੰਨੇ ਦਿਨ ਹੋ ਗਏ? ਬਿਜਲੀ ਦੇ ਖੰਭੇ ਅੰਦਰ ਡਿੱਗ ਪਏ?
ਹਾਂ, ਡਿੱਗ ਪਏ।
ਆ ਜਿਹੜੀ ਤਾਰ ਜਿਹੜੀ ਜਾ ਰਹੀ ਹੈ, ਆ ਜਿਹੜਾ ਖੰਭਾ ਵਿੱਚ ਤੁਸੀਂ ਦੇਖ ਰਹੇ ਹੋ,
ਇਹ ਖੰਭਾ ਇੱਕ ਡੇਪਿਆ ਵਿੱਚੋਂ, ਇਹ ਵੀ ਡਿੱਗਣੀ ਆ, ਵੀ ਡਿੱਗਣੀ ਵਾਲਾ ਖੈਦਾ ਕਰਕੇ।
ਆ ਖੰਭੇ ਤੋਂ ਅਗਲਾ ਖੰਭਾ ਨਜ਼ਰ ਨਹੀਂ ਆ ਰਿਹਾ, ਉਹ ਕਿੱਧਰ ਹੈ?
ਹੂੰ, ਉਹ ਡਿੱਗ ਪਿਆ ਥੱਲੇ।
ਥੱਲੇ ਡਿੱਗ ਪਿਆ?
ਹੂੰ।
ਇਹ ਬਿਜਲੀ ਤਾਰ ਸੀ ਸਾਰੀ, ਹਨਾ?
ਆ ਬਿਜਲੀ ਤਾਰ ਏ।
ਤੁਸੀਂ ਪ੍ਰਧਾਨ ਜੀ ਕੁਝ ਦੱਸਣ ਲੱਗੇ ਸੀ।
ਮੈਂ ਦੱਸਣ ਦੱਸਣਾ ਚਾਹੁੰਦਾ ਜੀ, ਇਹ ਅੱਜ ਆਪਾਂ ਜਿੱਥੇ ਖੜੇ ਆ ਬਸਤੀ ਲਾਲ ਸਿੰਘ ਵਾਲੀ, ਇਹ ਬਸਤੀ ਲਾਲ ਸਿੰਘ ਵਾਲੀ ਇਹ ਸਿਵੇ ਇੱਥੇ ਜਿਹੜਾ ਸਾਹਮਣੇ ਤੁਸੀਂ ਵੇਖ ਸਕਦੇ ਹੋ।
ਆ ਜਾ। ਹੂੰ। ਹੂੰ ਠੀਕ ਹੈ।
ਤੇ ਵੇਖੋ, ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ ਕਿਸਾਨਾਂ ਦਾ। ਮੱਕੀ ਦੀਆਂ ਫਸਲਾਂ ਸੀ, ਆਹ ਕਮਾਦ ਦੀਆਂ ਫਸਲਾਂ ਸੀ, ਝੋਨੇ ਸੀ, ਸਾਰੇ ਬੁਰੀ ਤਰ੍ਹਾਂ ਤਬਾਹ ਹੋ ਗਏ ਜੀ। ਮੈਂ ਤੁਹਾਨੂੰ ਇੱਕ ਛੋਟੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦਾ। ਜਦੋਂ ਦੋ ਹਜ਼ਾਰ ਤੇਈ ਚ ਫਲੱਡ ਆਏ ਪੱਤਰਕਾਰ ਸਾਹਿਬ, ਉਦੋਂ ਵੀ ਇੱਥੇ ਬਹੁਤ ਵਧੀਆ ਫਸਲਾਂ ਸੀ।
ਹਾਂ।
ਫਸਲਾਂ ਤੇ ਸਾਡੇ ਕਿਸਾਨਾਂ ਦੀਆਂ ਰੁੜ ਗਈਆਂ ਔਰ ਸਭ ਤੋਂ ਵੱਡੀ ਮਾਰ ਸਾਡੇ ਕਿਸਾਨਾਂ ਨੂੰ ਇਹ ਪਈ ਕਿ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਵੀ ਰੁੜ ਕੇ ਕਿਤੇ ਦਾ ਬਹੁਤ ਜ਼ਿਆਦਾ ਸਿਲਟ ਪੈ ਗਈ, ਕਿਤੇ ਟੋਏ ਪੈ ਗਏ, ਸਾਡੇ ਕਿਸਾਨਾਂ ਦੇ ਕੋਠੇ ਵੀ ਰੁੜ ਗਏ, ਬੋਰ ਵੀ ਰੁੜ ਗਏ, ਟਰਾਂਸਫਾਰਮਰ ਵੀ ਰੁੜ ਗਏ। ਪਰ ਸਰਕਾਰ ਦੀ ਨਲਾਇਕੀ, ਸਰਕਾਰ ਨੇ ਉਦੋਂ ਬਾਅਦ ਵਿੱਚ ਕਿਸਾਨਾਂ ਦੇ ਵੱਲ ਮੁੜ ਕੇ ਵੇਖਿਆ ਵੀ ਨਹੀਂ।
ਹੂੰ।
ਇੱਥੋਂ ਤੱਕ ਕਿ ਸਾਡੇ ਕਿਸਾਨਾਂ ਨੂੰ ਸਿਰਫ ਅਠਾਹਠ ਸੌ ਰੁਪਈਆ ਹੀ ਮਿਲਿਆ ਜਿਹੜਾ ਸੈਂਟਰ ਸਰ- ਸਰਕਾਰ ਵੱਲੋਂ ਆਇਆ,
ਇਹ ਇੱਕ ਫਸਲ ਦਾ?
ਕਿ ਇੱਕ ਏਕੜ ਦਾ ਅਠਾਹਠ ਸੌ ਰੁਪਈਆ।
ਇੱਕ ਕਿੱਲੇ ਦਾ। ਹੂੰ।
ਔਰ Punjab ਸਰਕਾਰ ਨੇ ਇੱਕ ਰੁਪਈਆ ਵੀ ਨਹੀਂ ਦਿੱਤਾ ਜੀ।
ਇਹ ਦੋ ਹਜ਼ਾਰ ਤੇਈ ਦੀ ਗੱਲ ਹੈ ਜੀ?
ਦੋ ਹਜ਼ਾਰ ਤੇਈ ਦੀ ਗੱਲ ਆ।
ਤੇ ਇੱਥੇ ਕਿੰਨੀ ਦੇਰ ਤੋਂ ਇਹ ਬੰਨ ਲਾਣਾ ਕਦੋਂ ਸ਼ੁਰੂ ਕੀਤਾ ਤੁਸੀਂ ਇੱਥੇ?
ਇਹ ਵਾਹਵਾ ਦਿਨ ਹੋ ਗਏ, ਪੰਦਰਾਂ ਸੋਲਾਂ ਦਿਨ ਹੋ ਗਏ।
ਇੱਥੇ ਹੀ ਬੈਠੇ ਹੋ ਤੁਸੀਂ ਬੰਨ ਤੇ ਤਾਂ ਕਿ ਬੰਨ ਨਾ ਟੁੱਟੇ?
ਹਾਂ, ਇੱਥੇ ਕਰਿਆ।
ਅੱਛਾ।
ਹਾਂਜੀ।
ਮਾਲ ਨਾ ਉਹ ਅਸੀਂ ਮਾੜਾ ਖਾ ਲਾਂਗੇ।
ਹੂੰ।
ਆਹ ਗੱਲ ਹੋ ਗਈ ਨਾ, ਆਪਦੇ ਜੀਅ ਤਾਂ ਬਚੇ ਨਾ, ਜੀ ਆਪਦੇ ਕੱਢੇ, ਡੰਗਰ ਆਪਦੇ ਕੱਢੇ, ਉਹਨਾਂ ਸਿਰ ਤੇ ਗੁਜ਼ਾਰਾ ਕਰਾਂਗੇ, ਕੱਖ ਨੀ ਗਾ ਦੇਣਾ।
ਹੂੰ। ਹੂੰ।
ਹੁਣ ਤੁਸੀਂ ਸੋਚੋ ਇਹਨਾਂ ਦਾ ਝੋਨਾ ਉਹ ਅਸਕਾ ਲੱਖ ਰੁਪਏ ਦਾ ਕਿੱਲੇ ਦਾ ਏ, ਖਰਚਾ ਕਿੰਨਾ ਆਉਂਦਾ?
ਹੂੰ।
ਤਾਂ ਕੀ ਉਹ ਦਸ ਹਜ਼ਾਰ ਰੁਪਇਆ ਦੇ ਦੇਣਗੇ ਕਿੱਲੇ ਦਾ, ਤਾਂ ਉਹਨਾਂ ਕਿਤੇ ਆਪਣਾ ਕਿਤੇ ਉਹ ਪੂਰੀ ਹੋ ਜਾਣੀ।
ਇੱਥੇ ਮੋਟਰ ਵੀ ਲੱਗੀ ਹੋਈ ਤੁਹਾਡੀ ਪੈਲੀ ਤੇ?
ਮੋਟਰ ਵੀ ਆਵੇ ਲੱਗੀ, ਉਹ ਬੇਟਾ ਫਾਮੀ ਆਵੇ ਜੋ ਡੁੱਬ ਗਿਆ ਬੋਰ ਵੀ,
ਮੋਟਰ ਦਾ ਉਹ ਬੋਰ ਤਾਂ ਸਾਰਾ ਡੁੱਬਿਆ ਹੋਣਾ ਮੋਟਰ।
ਬੋਰ ਡੁੱਬਾ ਟਟਾ ਫਾਮੀ ਉਹਦੀ ਦਾ ਹੈ।
ਵਿੱਚ ਸਾਰਾ ਸਮਾਨ ਹੀ ਡੁੱਬਾ।
ਸਮਾਨ ਵਿੱਚੇ, ਸਮਾਨ ਫਿਰ ਕੱਢ ਕੇ ਕਿੱਥੇ ਕੱਢ ਗਿਆ?
ਹੂੰ, ਫਰਿੱਜ ਫਰੁੱਜ ਸਾਰਾ।
ਹਾਂ, ਸਭ ਕੁਝ ਵਿੱਚੇ ਹੀ।
ਕੋਈ ਚੀਜ਼ ਨਹੀਂ ਕੱਢੀ ਉਹ ਥੋੜੀਆਂ।
ਕੋਠੇ ਤੇ ਚੜ੍ਹਨ ਦਾ ਵੀ ਟਾਈਮ ਨਹੀਂ ਲੱਗਿਆ?
ਨਾ ਨਾ, ਕੋਠੇ ਤੇ ਫਿਰ ਜਾਣੇ ਜਦੋਂ ਪਾਣੀ ਉੱਪਰ ਜ਼ਿਆਦਾ।
ਨਹੀਂ, ਸਮਾਨ ਕੋਠੇ ਤੇ ਚੜ੍ਹਨ ਦਾ ਵੀ ਟਾਈਮ ਨਹੀਂ ਮਿਲਿਆ?
ਨਹੀਂ ਨਹੀਂ, ਕੱਢਿਆ ਨਹੀਂ ਗਾ ਫਿਰ ਨਹੀਂ ਸਮਾਨ ਕੋਠੇ ਤੇ ਕੱਢ, ਉੱਤੋਂ ਮੀਂਹ ਆ ਤੇ ਫਿਰ ਕੀ ਕਰਾਂਗੇ, ਹੋਰ ਖਰਾਬ ਹੋਊ। ਹੁਣ ਅੰਦਰ ਤਾਂ ਬਚਿਆ ਰੂ, ਚੱਲ ਮੀਂਹ ਤੋਂ ਬਚਿਆ ਰਹੂਗਾ ਤੇ ਜੋ ਕੋਠੇ ਤੇ ਕੱਢਾਂਗੇ ਉੱਥੇ ਫਿਰ ਤਰਪਾਲਾਂ ਮੰਗਾਂਗੇ, ਉਹ ਮੰਗਾਂਗੇ।
ਹੂੰ। ਹੁਣ ਰੋਟੀ ਕਿੱਥੇ ਬਣਾਉਂਦੇ ਹੋ ਤੁਸੀਂ?
ਰੋਟੀ ਆਵੇ ਇੱਥੇ ਤਾਂ ਕਈ ਤਾਂ ਬਾਬੇ ਦੇ ਜਾਂਦੇ ਆ। ਤੇ ਜਿਹਦਾ
ਅੱਛਾ, ਤੇ ਤੁਹਾਡਾ ਚੁੱਲ੍ਹਾ ਨਹੀਂ ਬਲਿਆ, ਕਿੰਨੇ ਦਿਨ ਹੋ ਗਏ?
ਚੁੱਲ੍ਹਾ ਗੈਸ ਹੀ ਨਹੀਂ ਆਂਦਾ ਏ, ਇਹ ਬਾਲੇ ਆਵੇ ਉਹ ਅੰਦਰ।
ਕਿੱਥੇ ਹੈ, ਕਿੱਥੇ ਹੈ? ਅੰਦਰ ਗੈਸ ਚੁੱਲ੍ਹਾ ਲਿਆ ਕੇ ਆਏ ਹੋਏ ਹੋ?
ਹਾਂ, ਗੈਸ ਚੁੱਲ੍ਹਾ ਲੈ ਕੇ ਆਇਆ ਹੁੰਦਾ। ਚਲੋ ਜੇ ਨਾ ਉਹ ਕਿਸੇ ਬੰਨੇ ਤਾਂ ਪਕਾ ਕੇ ਖਾਣੀ ਤੇ ਪੈਣੀ ਹੈ।
ਅੱਛਾ, ਤੇ ਅੰਦਰ ਕੋਈ ਚੀਜ਼ ਦੀ ਲੋੜ ਪੈਂਦੀ ਹੈ, ਕਿਵੇਂ ਜਾਂਦੇ ਹੋ ਘਰ 'ਚ?
ਅਸੀਂ ਉਹ ਬੱਚੇ ਚਲ ਜਾਂਦੇ, ਉਹ ਫਿਰ ਲੈ ਆਉਂਦੇ, ਹੁਣ ਉਹ ਕੱਲ ਤੇ ਨਹੀਂ ਜਾਂਦੇ।
ਉਹ ਕਿਵੇਂ ਤੈਰ ਕੇ ਜਾਂਦੇ ਆ, ਕੋਈ ਕਿਸ਼ਤੀ ਹੈ
ਆ ਨਾ ਇਦਾਂ ਹੀ ਤੁਰ ਕੇ ਹੀ।
ਇਹ ਵਿੱਚੋਂ? ਜੇ ਗ- ਗਹਿਰਾ ਹੋਵੇ ਤਾਂ ਥੋੜਾ ਤੈਰ ਕੇ।
ਹਾਂ, ਵਿੱਚੋਂ। ਹਾਂ, ਹੁਣ ਕੱਲ ਦੇ ਨਹੀਂ ਜਾਂਦੇ ਵੀ ਹੁਣ ਕਿਸੇ ਚੀਜ਼ ਦੀ ਲੋੜ ਨਹੀਂ ਅੰਦਰੋਂ ਕੱਢਣ ਦੀ।
ਇਹ ਕਿੰਨੇ ਫੁੱਟ ਤੇ ਹੋਣਾ ਜੀ?
ਹੈਂ?
ਕਿੰਨੇ ਫੁੱਟ ਤੇ ਹੋਣਾ ਹੈ? ਗਹਿਰਾ ਗਹਿਰਾ ਕਿੰਨਾ ਹੋਣਾ ਹੈ?
ਇਹ ਬੱਚਿਆਂ ਦੇ ਇੱਥੋਂ ਤੱਕ ਆ ਜਾਂਦਾ ਹੈ ਪਾਣੀ।
ਹੂੰ।
ਅਸੀਂ ਤਾਂ ਜਦੋਂ ਹਾਂ, ਇਹ ਪਰਸੋਂ ਤੋਂ ਜ਼ਿਆਦਾ ਚੜਿਆ, ਪਹਿਲਾਂ ਘੱਟ ਸੀ ਪਾਣੀ, ਹੁਣ ਜ਼ਿਆਦਾ ਚੜਿਆ ਵਾ। ਤੇ ਹੁਣ ਰਾਤ ਦਾ ਬਹੁਤ ਜ਼ਿਆਦਾ ਫੇਰ ਹੋ ਗਿਆ।
ਪਾਣੀ
ਹਾਂ,
ਪਾਣੀ ਆਹ ਆ ਕਿਸਾਨ ਸਾਡੇ ਨਾਲ, ਇਹ ਤੋਂ
ਹੂੰ।
ਹਾਂ, ਇਹਨਾਂ ਦਾ ਵੀ ਡੁੱਬਾ ਪਿਆ।
ਲੋਕ ਇਹਨਾਂ ਝੋਨਾ ਡੁੱਬਾ ਪਿਆ ਸਾਰਾ। ਇਹ ਦੋ ਹਜ਼ਾਰ ਤੇਈ ਵੀ ਬਹੁਤ ਵੱਡੀ ਇਹਨਾਂ ਨੂੰ ਮਾਰ ਪਈ ਆ ਤੇ ਉਹੀ ਮਾਰ ਆ ਕਿ ਫੇਰ ਪੱਚੀ
ਤੇ ਹੋਰ
ਉਹ ਹੀ ਬਣਿਆ ਪਿਆ।
ਪਈ।
ਤੇ ਜੀ ਆਪਾਂ ਅੱਠ ਕਿੱਲੇ ਆ ਲਿਆ ਸੀ ਨਾਲ ਠੇਕੇ ਤੋਂ, ਉਹ ਵੀ ਰੁੜ ਗਿਆ। ਤੂੜੀ ਬਣਾਈ ਸੌ ਟਰੇ, ਚੱਲ ਵੇਚਾਂਗੇ ਗੁਜ਼ਾਰਾ ਕਰਾਂਗੇ, ਸਾਡੀ ਉਹ ਵੀ ਰੁੜ ਗਈ। ਉਹ ਸੋਚੋ ਵੀ ਅੱਜ ਕਿੰਨੇ ਦੀ ਸੀ ਉਹ।
ਉਹ ਫਿਰ ਠੇਕਾ ਅੱਡ ਦੇਣਾ ਪੈਣਾ ਤੁਹਾਨੂੰ।
ਹਾਂ, ਠੇਕੇ ਦਾ ਠੇਕਾ ਮੰਗ ਹੀ ਲੈਣਾ, ਉਹਨਾਂ ਨੂੰ ਕੀ ਲੱਗੇ।
ਤੇ ਉਹ ਠੇਕੇ ਵਾਲੇ ਤੇ ਠੇਕਾ ਲੈਣਾ ਹੀ ਆ।
ਹੁਣ ਵੀ
ਅੱਠ ਕਿੱਲੇ ਠੇਕੇ ਤੇ ਲਿਆ ਹੋਇਆ ਸੀ, ਤਿੰਨ ਕਿੱਲੇ ਆਪਣਾ ਸੀ।
ਹਾਂ, ਹੁਣ ਵੀ ਆਪਣਾ ਬੱਚਾ ਸਾਡਾ ਇੱਕ ਕੰਪਨੀ ਤੇ ਕਾ ਮੋਟਰ ਦਾ ਕੰਮ ਕਰਦਾ।
ਇਹਦਾ ਮਤਲਬ ਬੱਚੇ ਤੁਹਾਡੇ ਚੰਗੇ ਮਿਹਨਤ ਕਰਦੇ। ਅੱਛਾ, ਤੇ ਤੇ ਸਾਰੀ ਖੇਤੀ ਜਿਹੜੀ ਹੈ, ਸਾਰੇ ਕੌਣ, ਤੁਹਾਡੇ ਹਸਬੰਡ ਜਿਹੜੇ ਆ ਉਹਨਾਂ ਨੇ?
ਹਾਂ ਹਾਂਜੀ, ਉਹ ਵੀ ਨਾਲ ਕਰਦੇ, ਨਾਲ ਕਾਕਾ ਕਰਦਾ।
ਨਾਲ ਕਾਕਾ ਕਰਦਾ।
ਹਾਂ, ਇੱਕ ਕਾਕਾ ਕੰਪਨੀ ਚ ਆਪਾਂ ਐਤਕੀ ਉਹਨੂੰ ਰੱਖਿਆ ਵੀ ਝੋਨੇ ਦਾ ਕਰਕੇ।
ਤੇ ਗਿਆਰਾਂ ਕਿੱਲੇ ਦੀ ਖੇਤੀ ਸਾਂਭੀ ਹੋਈ ਸੀ ਜਿਹੜੀ ਹੁਣ ਪਾਣੀ 'ਚ ਹੈ ਸਾਰੀ।
ਆਹ ਵੇਖੋ ਹੁਣ ਇੱਥੇ ਉੱਥੇ ਤਿੰਨ ਕਿੱਲੇ ਆ, ਤਿੰਨ ਕਿੱਲੇ ਆ, ਨਾਲ ਗਾੜੀ ਹੋਰ ਆ, ਉਹ ਵੀ ਮਰ ਗਿਆ।
ਸਾਰੇ ਪਾਣੀ ਚ ਆ ਗਈ ਤੇ
ਤੇ ਇਕੱਲੇ ਆਪਣੇ ਤਿੰਨ ਕਿੱਲੇ ਨਹੀਂ, ਜਿਹੜੇ ਅੱਠ ਕਿੱਲੇ ਠੇਕੇ ਤੇ ਲਏ ਹੋਏ ਸੀ ਤੁਸੀਂ, ਉਹ ਵੀ ਗਿਣੋ ਨਾ ਨਾਲ, ਗਿਆਰਾਂ ਕਿੱਲੇ ਦਾ ਨੁਕਸਾਨ ਹੋਇਆ ਨਾ ਫਿਰ ਤੁਹਾਡਾ।
ਉਹ ਠੇਕੇ ਦੇ, ਹਾਂ, ਉਹ ਵੀ ਤੁਹਾਨੂੰ ਤੁਹਾਨੂੰ ਕਹਿਣ ਦੇ ਵੀ ਤਿੰਨ ਕਿੱਲੇ ਉਹ ਪਛਾਂ, ਉਹ ਜਿਹੜੀ ਕੋਠੀ ਉੱਥੇ ਆ, ਤੇ ਤਿੰਨ ਕਿੱਲੇ ਆਪਣੇ ਤੇ ਦੋ ਕਿੱਲੇ ਗਾਂਹ ਨਾਲ ਆ ਰੈਂਪ ਦੇ ਨਾਲ।
ਹੂੰ। ਹੂੰ। ਤੇ ਜਿਹੜੇ ਅੱਠ ਕਿੱਲੇ ਤੁਹਾਡੇ ਡੁੱਬੇ ਆ ਠੇਕੇ ਵਾਲੇ, ਉਹ ਕਿੱਥੇ ਨੇ?
ਹਾਂ ਹਾਂਜੀ, ਉਹ ਵਾ ਤਿੰਨ ਕਿੱਲੇ ਉਹ ਉੱਥੇ, ਤਿੰਨ ਕਿੱਲੇ ਉੱਥੇ ਆ ਤੇ ਦੋ ਕਿੱਲੇ ਗਾੜੀ, ਪੰਜ ਤੇ ਤਿੰਨ ਆਪਣੇ ਆ।
ਉਹ ਕਿਹੜੇ ਪਿੰਡ 'ਚ ਨੇ? ਅੱਛਾ, ਹਾਂ, ਅੱਛਾ।
ਹਾਂ, ਆਪਾਂ ਝੂਠ ਨਹੀਂ ਕਿਉਂ ਮੌਕਾ ਦੇ ਹੱਥ ਮਾਰਨਾ, ਨਾ ਕੋਈ ਲੋੜ ਝੂਠ ਮਾਰਨ ਦੀ, ਕਿਸੇ ਨੇ ਕੋਈ ਦੇਣਾ ਆਪਾਂ ਨੂੰ।
ਨਾ ਝੂਠ ਨਾ ਮਾਰੋ ਜਿੰਨੀ ਪੈਲੀ
ਹੂੰ।
ਜੇ ਵੱਧ ਤੇ
ਉਹ ਤਾਂ ਅੱਠ ਕਿੱਲੇ ਝੋਨਾ।
ਅੱਠ ਕਿੱਲੇ ਝੋਨਾ, ਪੰਜ ਕਿੱਲੇ ਠੇਕੇ ਤੇ ਲੱਗੀ ਹੈ ਲਈ।
ਹਾਂ, ਅੱਠ, ਹਾਂ, ਪੰਜ ਇੱਧਰ ਠੇਕੇ ਤੇ ਆ ਤੇ ਤਿੰਨ ਆਪਦੇ ਆ।
ਤੇ ਫਿਰ ਤਿੰਨ ਅੱਠ ਕਿੱਲੇ ਹੋਏ ਨਾ, ਅੱਠ ਕਿੱਲੇ ਬੋਲੋ ਨਾ ਬਈ।
ਹਾਂ, ਅੱਠ ਕਿੱਲੇ ਹੋ ਗਏ, ਅੱਠ ਕਿੱਲੇ ਹੋ ਗਏ ਨਾ।
ਤੇ ਨੁਕਸਾਨ ਤਾਂ ਭਾਵੇਂ ਅੱਠ ਕਿੱਲੇ ਦਾ ਹੋਇਆ ਨਾ ਤੁਹਾਡਾ, ਇਕੱਲੇ ਤਿੰਨ ਕਿੱਲੇ ਦਾ ਨਹੀਂ।
ਹਾਂ ਹਾਂ, ਅੱਠ ਕਿੱਲੇ, ਨਹੀਂ ਨਹੀਂ, ਅੱਠ ਕਿੱਲੇ ਦਾ ਹੋਇਆ ਨਾ।
ਪੰਜ ਕਿੱਲੇ ਠੇਕੇ ਵਾਲੀ ਵੀ ਗਿਣੋ ਨਾ ਨਾਲ, ਕਿਉਂਕਿ ਠੇਕਾ ਤਾਂ ਤੁਸੀਂ ਦੇਣਾ ਹੀ ਹੈ ਜਿਹੜੀ ਜ਼ਮੀਨ ਹੈ।
ਹਾਂ, ਪੰਜ ਕਿੱਲੇ ਠੇਕਾ, ਹਾਂ, ਪੰਜਾਹ ਹਜ਼ਾਰ ਨੂੰ ਠੇਕਾ ਏ। ਹਾਂ ਹਾਂ, ਉਹਦਾ ਨਾਲ ਲੈ ਲਿਆ ਤੇ ਗਾਂਹ ਮੇਰਾ ਮੰਗਣਾ ਹੀ ਇਸ ਕਰ, ਭਾਵੇਂ ਕੁਛ ਵੀ ਹੋ ਜੇ, ਕੀ
ਹੂੰ।
ਨਾ ਕੋਈ ਸਰਪੰਚ ਕੋਈ ਪੁੱਛਦਾ ਕੋਈ ਨਾ ਕੋਈ ਵੜਦਾ ਹੀ, ਜੇ ਆਉਂਦੇ ਤੇ ਆਪਦੇ ਘਰ ਨੂੰ ਖਾ ਲੈਂਦੇ।
ਕਰਾਂਗੇ ਨਾ। ਨਾ ਇੱਥੇ ਕੋਈ ਸਰਪੰਚ ਪੁੱਛੇ, ਨਾ ਕੋਈ ਇੱਥੇ ਕੋਈ ਸਹੂਲਤ ਨਹੀਂ ਜੇ ਹੈਗੀ ਆ ਵੀ ਆਖੀਏ ਕੁਛ ਨਹੀਂ ਜੇ ਹੈਗਾ, ਤਾਂ ਟੈਂਕੀ ਟੈਂਕੀ ਸਿਰਫ ਬ- ਬਣੀ ਪਾਣੀ ਆਈ ਹੈ ਪਿੰਡ ਦੇ ਵਿੱਚ, ਹੋਰ ਕੋਈ ਸਹੂਲਤ ਨਹੀਂ ਇੱਥੇ ਹੈਗੀ।
ਉਹ ਵੀ ਛੱਪੜ ਲੱਗ ਗਏ,
ਹੂੰ।
ਹਾਂ, ਦਵਾਈ ਬੂਟੀ ਨੂੰ ਜਾਣਾ ਪਵੇ ਉਹ ਸਾਨੂੰ ਭੱਜਣਾ ਪੈਂਦਾ ਰਾਤ ਨੂੰ,
ਉਹ ਵੀ ਪਾਣੀ ਖਰਾਬ।
ਹੂੰ।
ਇੱਥੇ ਕੁਛ ਨਹੀਂ ਹੈਗਾ।
ਇੱਥੇ ਨੀ ਕੁਛ ਵੀ, ਇੱਥੇ ਤੇ ਜੂਨ ਜੁਗਾਰਾ ਹੀ ਆ।
ਹਾਂ।
ਅਸੀਂ ਪੱਟੀ ਇਸ ਵੇਲੇ ਖੜੇ ਹਾਂ, ਪੱਟੀ ਜ਼ਿਲ੍ਹਾ ਤਰਨਤਾਰਨ, ਸਤਲੁਜ ਦਰਿਆ ਦੇ ਧੁੱਸੀ ਬੰਨ ਤੇ। ਇੱਥੋਂ ਜਦੋਂ ਹਰੀਕੇ ਹੈਡਵਰਕਸ ਤੋਂ ਅਸੀਂ ਤੁਰਦੇ ਹੋਏ ਤਕਰੀਬਨ ਕੋਈ ਦਸ ਬਾਰਾਂ ਕਿਲੋਮੀਟਰ ਧੁੱਸੀ ਬੰਨ ਦੇ ਅੰਦਰ ਆ ਗਏ ਹਾਂ। ਇਹ ਪੱਟੀ ਤਹਿਸੀਲ ਦੇ ਪਿੰਡ ਪੈਂਦੇ ਨੇ। ਅਸੀਂ ਇੱਥੇ ਗੱਲ ਕਰਾਂਗੇ ਇੱਧਰ ਦੇ ਪਿੰਡਾਂ ਦੇ ਲੋਕਾਂ ਨਾਲ ਜਿਹੜੇ ਕਿ ਬਗੈਰ ਕਿਸੇ ਅਫਸਰਸ਼ਾਹੀ ਦੀ ਮਦਦ ਦੇ, ਕੋਈ ਅਨਾਉਂਸਮੈਂਟ ਨਹੀਂ ਹੋਈ ਜਦੋਂ ਪਾਣੀ ਚੜਿਆ, ਕਈ ਦਿਨ ਹੋ ਗਏ, ਇਹ ਆਪਦੇ ਲੈਵਲ ਤੇ ਜਿਹੜੇ ਕਾਰ ਸੇਵਾ ਵਾਲੇ ਬਾਬੇ ਨੇ ਗੁਰਦੁਆਰਿਆਂ ਦੇ, ਉਹ ਉਹਨਾਂ ਦੀ ਮਦਦ ਦੇ ਨਾਲ ਆਪਣੇ ਟਰੈਕਟਰ ਲਾ ਕੇ ਕਿਸ ਤਰ੍ਹਾਂ ਜਿਹੜਾ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਇਹ ਇੱਥੇ ਬੰਨ ਬੰਨ ਰਹੇ ਨੇ। ਇਹ ਬੰਨ ਸੀ ਜਿਹਨੂੰ ਨੱਕ ਲੱਗਿਆ ਸੀ, ਜਿਹਨੂੰ ਨੱਕਾ ਲੱਗਿਆ ਸੀ। ਇਹ ਸੋਲਾਂ ਤਰੀਕ ਨੂੰ ਇਹ ਬੰਨ ਟੁੱਟਣ ਦੇ ਕਿਨਾਰੇ ਸੀ। ਇਹਨਾਂ ਨੇ ਹਿੰਮਤ ਕਰਕੇ ਕੁਝ ਹੀ ਘੰਟਿਆਂ ਚ ਆਲੇ ਦੁਆਲੇ ਵਾਲੇ ਪਿੰਡ ਵਾਲੇ ਇਕੱਠੇ ਹੋ ਕੇ ਬੋਰੀਆਂ ਲਿਆ ਕੇ, ਬੋਰੇ ਭਰ ਕੇ ਨਾਲ ਵਾਲੇ ਪਿੰਡਾਂ ਤੋਂ ਮਿੱਟੀ ਦੇ ਆਪ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ। ਫਿਰ ਪ੍ਰਸ਼ਾਸਨ ਵਾਲੇ ਆਏ, ਉਹ ਕਹਿੰਦੇ ਸਾਡੇ ਕੋਲੋਂ ਡੀਜ਼ਲ ਲੈ ਲਓ, ਸਾਡੇ ਕੋਲੋਂ ਤਾਰਾਂ ਲੈ ਲਓ। ਇਹ ਸਾਰੀ ਕਹਾਣੀ ਸੁਣਦੇ ਆ, ਇਹ ਸੰਤਾਪ ਇਹ ਕਿਵੇਂ ਹੰਢਾ ਰਹੇ ਨੇ ਇੱਥੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ ਸਿੰਘ ਜੀ, ਇਹ ਪਿੰਡ ਕਿਹੜਾ ਪੈਂਦਾ ਜੀ?
ਇਹ ਪਿੰਡ ਸਭਰਾ ਜੀ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ ਜੀ।
ਹਾਂ ਗੁਰਪ੍ਰੀਤ, ਮੈਨੂੰ ਇਹ ਦੱਸਿਓ ਬਾਈ ਜੀ ਕਿ ਇਹ ਜਿਹੜਾ ਐਡਾ ਤੁਸੀਂ ਇੱਥੇ ਇਹ ਬੰਨ ਜਿਹੜਾ ਲਾ ਰਹੇ ਹੋ ਹੁਣ, ਇਹ ਰਿਪੇਅਰ ਕਰਨ ਦੀ ਲੋੜ ਕੀ ਪਈ, ਕੀ ਡਰ ਪਿਆ, ਕਦੋਂ ਦੀ ਗੱਲ ਹੈ, ਇਹ ਬੰਨ ਚ ਕਿਵੇਂ ਖੋਰਾ ਪੈ ਰਿਹਾ ਸੀ, ਕੀ ਹੋ ਰਿਹਾ ਸੀ?
ਸਰ, ਇਹ ਨਾ ਸੋਲਾਂ ਤਰੀਕ ਤੋਂ ਲੈ ਕੇ ਤੇ ਬੰਨ ਨੂੰ ਬਹੁਤ ਸਾਰੀ ਢਾਹ ਲੱਗ ਚੁੱਕੀ ਸੀ। ਇਹ ਦੋ ਪੁਆਇੰਟ ਆ, ਇੱਕ ਇਹ ਪੁਆਇੰਟ ਆ, ਇੱਕ ਉਧਰ ਪਿੱਛੇ ਪੁਆਇੰਟ ਆ ਜੀ।
ਹੂੰ ਹੂੰ
ਤੇ ਇਹਨਾਂ ਦੋਨਾਂ ਪੁਆਇੰਟਾਂ ਤੇ ਜਦੋਂ ਖੋਰਾ ਲੱਗਾ, ਸਾਨੂੰ ਪਤਾ ਲੱਗਾ ਪਿੰਡ ਦੇ ਸੱਜਣਾਂ ਨੂੰ ਸਾਰਿਆਂ ਨੂੰ, ਫਿਰ ਅਸੀਂ ਜਲਦੀ ਦੇ ਵਿੱਚ ਹੀ ਬਾਬਾ ਜੀ ਉਹਨਾਂ ਨਾਲ ਸੰਪਰਕ ਕਰਕੇ ਸਰਹਾਲੀ ਸਾਹਿਬ ਵਾਲੇ ਤੇ ਪਿੰਡ ਦੀ ਸੰਗਤ ਨੂੰ ਅਨਾਉਂਸਮੈਂਟਾਂ ਕਰਕੇ ਤੇ ਇਹ ਜਿਹੜੇ ਕਾਰਜ ਸ਼ੁਰੂ ਕੀਤੇ।
ਹੂੰ
ਇਹ ਮੰਨ ਲਓ ਉਦੋਂ ਇੰਜ ਲੱਗਦਾ ਸੀ ਵੀ ਸਾਡੀਆਂ ਜਿਹੜੀਆਂ ਆ ਜ਼ਮੀਨਾਂ ਕੋਈ ਚਾਰ ਪੰਜ ਹਜ਼ਾਰ ਏਕੜ ਦਾ ਇੱਧਰ ਮੰਨ ਲਓ ਥੱਲੇ ਆ, ਜੇ ਬੰਨ ਟੁੱਟਦਾ ਤੇ ਉਹ ਸਾਡਾ ਬਹੁਤ ਵੱਡਾ ਨੁਕਸਾਨ ਜਾਨੀ ਮਾਲੀ ਹੋ ਸਕਦਾ ਸੀ। ਪਰ ਪਿੰਡ ਪੱਧਰ ਤੇ ਅਸੀਂ ਸਾਰੀਆਂ ਸੰਗਤਾਂ ਨੇ ਇਕੱਠੀਆਂ ਹੋ ਕੇ ਇਹ ਜਿਹੜਾ ਬੰਨ ਜਿਹੜਾ ਇੱਕ ਟੁੱਟਣ ਦੇ ਚਲੇ ਗਿਆ ਸੀਗਾ, ਉਹਨੂੰ ਬਚਾਉਣ ਦੇ ਵਿੱਚ ਬਹੁਤ ਵੱਡੀ ਮੁਹਿੰਮ ਮੰਨ ਲਓ ਇੱਕ ਛੇੜ ਕੇ ਇਹਨੂੰ ਕਾਮਯਾਬੀ ਵੱਲ ਲੈ ਕੇ ਗਏ ਜੀ।
ਧੂਸੀ ਬੰਨ ਹੂੰ ਇਹ ਜਿਹੜਾ ਧੂਸੀ ਬੰਨ ਦੇ ਦਰਿਆ ਵਾਲੇ ਪਾਸੇ ਜਿਹੜੀ ਲੋਕਾਂ ਦੀ ਮਲਕੀਅਤ ਹੈ, ਜ਼ਮੀਨ ਹੈ, ਜਿਹੜੀ ਪੂਰੀ ਕਾਸ਼ਤ ਹੁੰਦੀ ਹੈ ਇੱਥੇ ਇਹਦੀ ਜ਼ਮੀਨ ਦੀ ਸਾਰੀ।
ਸਾਰੇ ਇਦਾਂ ਜੀ, ਹਰੀਕੇ ਤੋਂ ਲੈ ਕੇ ਜਿੱਥੋਂ ਤਾਈਂ ਆਪਣਾ ਏਰੀਆ ਬਣਦਾ ਵਾ, ਮੰਨ ਲਓ ਮੁੱਠਿਆਂ ਵਾਲੇ ਤਾਈਂ, ਮੰਨ ਲਓ ਤਰਨਤਾਰਨ ਡਿਸਟ੍ਰਿਕਟ ਦਾ ਜੀ, ਜਿਹੜਾ ਅੱਗੇ ਫਿਰੋਜ਼ਪੁਰ ਡਿਸਟ੍ਰਿਕਟ ਹੀ ਆ, ਇਹਦੇ ਵਿੱਚ ਜਿਹੜੀ ਮੰਨ ਲਓ ਸਰਕਾਰ ਦੀ ਜਾਂ ਕੋਈ ਦਰਿਆ ਦੀ ਇੱਕ ਇੰਚ ਵੀ ਜਗ੍ਹਾ ਨਹੀਂ ਹੈਗੀ ਜੀ। ਇਹ ਸਾਡੀਆਂ ਮਾਲਕੀ ਜ਼ਮੀਨਾਂ, ਜੱਦੀ ਜ਼ਮੀਨਾਂ ਵਾ ਜਿਹੜੀਆਂ, ਇਹ ਇਹਦੇ ਵਿੱਚ ਹੀ ਇਹ ਸਾਰਾ ਦਰਿਆ ਚੱਲ ਰਿਹਾ। ਕਦੀ ਇਸ ਇਸ ਸਾਈਡ ਹੋ ਜਾਂਦਾ, ਕਦੀ ਦਸ ਕਿੱਲੇ ਮੰਨ ਲਓ ਜਦੋਂ ਕੋਈ ਇਹਦੀ ਡਾਇਰੈਕਸ਼ਨ ਚੇਂਜ ਹੋ ਜਾਂਦੀ ਆ, ਕਿਤੇ ਪਾਣੀ ਜ਼ਿਆਦਾ ਆਉਂਦਾ ਵਾ, ਕਿਤੇ ਦਸ ਕਿੱਲੇ ਇੱਧਰ ਹੋ ਗਿਆ, ਇਹ ਜ਼ਮੀਨ ਬਣ ਗਈ ਮਾੜੀ ਮੋਟ, ਉੱਧਰ ਹੋ ਗਿਆ, ਉੱਧਰ ਹੋ ਗਿਆ। ਇਹ ਇਦਾਂ ਹੀ ਚੱਲ ਰਿਹਾ ਜੀ। ਕੋਈ ਇਹਦੇ ਵਿੱਚ ਦਰਿਆ ਦੀ ਇੱਕ ਇੰਚ ਹੀ ਜ਼ਮੀਨ ਨਹੀਂ ਹੈਗੀ, ਸਾਡੀਆਂ ਮਾਲਕੀ ਜ਼ਮੀਨਾਂ ਆ ਜੀ।
ਆ ਦੋ ਹਜ਼ਾਰ ਤੇਈ, ਦੋ ਸਾਲ ਪਹਿਲਾਂ ਵੀ ਇੰਨਾ ਹੀ ਨੁਕਸਾਨ ਹੋਇਆ ਸੀ ਜੀ?
ਸਰ, ਉਦੋਂ ਹੀ ਬਹੁਤ ਸਾਰਾ ਨੁਕਸਾਨ ਹੋਇਆ ਸੀ। ਉਦੋਂ ਤਾਂ ਇਹ ਜਿਹੜਾ ਧੁੱਸੀ ਬੰਨ ਹੈ, ਉਹ ਪਿੱਛੋਂ ਹਰੀਕੇ ਸਾਈਡ ਤੋਂ ਟੁੱਟ ਟੁੱਟ ਗਿਆ ਸੀਗਾ ਘੜੁੰਮ ਪਿੰਡ ਤੋਂ, ਤੇ ਉਸਨੇ ਸਾਡੇ ਪਿੰਡ ਦਾ, ਕੁੱਤੀ ਵਾਲੇ ਪਿੰਡ ਦਾ ਗਾਂਹ ਤਾਈਂ ਬਹੁਤ ਗਦਾਈ ਕੇ ਪਿੰਡ ਤਾਈਂ ਬਹੁਤ ਵੱਡਾ ਨੁਕਸਾਨ ਸਾਡਾ ਕੀਤਾ ਸੀ ਤੇ ਸਾਡੇ ਕਿਸਾਨਾਂ ਨੂੰ ਬਹੁਤ ਵੱਡੀ ਮਾਰ ਪਈ ਇਸ ਚੀਜ਼ ਦੀ।
ਗੁਰਪ੍ਰੀਤ ਸਿੰਘ ਜੀ, ਦੋ ਸਾਲ ਹੋ ਗਏ, ਐਡਾ ਮਾੜਾ ਤਜਰਬਾ ਹੋਇਆ, ਜਿਹੜੀ ਪ੍ਰਸ਼ਾਸਨ ਹੈ ਉਹਨਾਂ ਦੇ ਅੱਖਾਂ ਦੇ ਸਾਹਮਣੇ ਦੋ ਹਜ਼ਾਰ ਤੇਈ ਦਾ ਜਿਹੜੇ ਸਾਡੇ ਹੜ੍ਹ ਆਏ, ਤੇ ਹਾਲੇ ਦੋ ਸਾਲ ਹੀ ਹੋਏ ਨੇ, ਇਹ ਸਾਰੀ ਜਿਹੜੀ ਦੁਬਾਰਾ ਤੋਂ ਇਹ ਸਾਰੀ ਮੁਸੀਬਤ ਤੁਹਾਡੇ ਸਿਰ ਤੇ ਆ ਗਈ ਹੈ।
ਹਾਂਜੀ, ਹਾਂਜੀ,
ਇਹੀ ਜੀ ਕਿਹੜੀ ਗੱਲ ਸੀ ਜਿਹੜੀ ਦੋ ਸਾਲਾਂ 'ਚ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਸੀ, ਜਿਹੜੀ ਕਰ ਸਕਦੇ ਸੀ, ਜਿਹੜੀ ਸਰਕਾਰ ਵੱਲੋਂ ਨਹੀਂ ਹੋਈ?
ਸਰ, ਇਹ ਹੈ ਵੀ ਆਪਾਂ ਇਹ ਸਮਝਦੇ ਹਾਂ ਵੀ ਸਭ ਤੋਂ ਸਟ੍ਰਿਕਟ ਅਫਸਰ ਮੰਨ ਲਓ as a secretary irrigation department Krishan Kumar ji, ਉਹਨਾਂ ਦੇ ਵੀ ਉਸ ਟਾਈਮ ਤੇ ਤੇਈ ਦੇ ਵਿੱਚ ਤਿੰਨ ਚਾਰ ਵਿਜ਼ਿਟ ਸੀ ਇੱਥੇ ਆਉਣ ਦੇ ਉਹਨਾਂ ਦੇ, ਜਦੋਂ ਉਹ ਕੰਮ ਚੱਲਦਾ ਸੀ, ਕਿਉਂਕਿ ਉਹ ਇੱਕ ਕੋਈ ਇੱਕ ਮਹੀਨੇ ਦੇ ਕਰੀਬ ਉਹ ਪ੍ਰੋਸੈਸ ਚੱਲਿਆ ਸੀ। ਉਸ ਟਾਈਮ ਵੀ ਬੜੀ ਵੱਡੀ ਢਾਹ ਲੱਗ ਚੁੱਕੀ ਸੀ ਤੇ ਸਾਰੀਆਂ ਸੰਗਤਾਂ ਨੇ ਹੀ ਮੰਨ ਲਓ ਉਦੋਂ ਇਹ ਚੀਜ਼ ਦੇ ਉਹਨਾਂ ਦੇ ਵੀ ਅਸੀਂ ਧਿਆਨ 'ਚ ਲਿਆਂਦਾ ਸੀ ਵੀ ਇਹ ਜਿਹੜੀਆਂ ਸਾਡੀਆਂ ਮਾਲਕੀ ਜ਼ਮੀਨਾਂ, ਜਾਂ ਤਾਂ ਇਹਨਾਂ ਨੂੰ ਕੋਈ ਪੱਕਾ ਸਾਡੇ ਤੋਂ ਜ਼ਮੀਨਾਂ ਲੈ ਕੇ ਸਾਨੂੰ ਪੈਸੇ ਦੇ ਕੇ ਇੱਕ ਚੈਨਲਾਈਜ਼ ਕਰਕੇ ਇਹਨੂੰ ਬਾਰਡਰ ਤਾਈਂ ਪਹੁੰਚਾ ਕੇ, ਜਿਹੜਾ ਆ ਰੋਜ਼ ਦਾ ਖਰਾਬਾ ਹੁੰਦਾ ਸਾਡਾ, ਸਾਨੂੰ ਮੰਨ ਲਓ ਲੋਕਾਂ ਨੂੰ ਇੱਕ ਬੜਾ ਝੱਲਣਾ ਪੈਂਦੀ, ਇੱਕ ਮਾਰ ਝੱਲਣੀ ਪੈਂਦੀ ਹੈ, ਕਿਉਂਕਿ ਫਸਲਾਂ ਇਸ ਟਾਈਮ ਸਾਰੇ ਖਰਚੇ ਸਾਡੇ ਹੋ ਚੁੱਕੇ ਆ ਤੇ ਇਸ ਟਾਈਮ ਬਹੁਤ ਵੱਡਾ ਸਾਡਾ ਨੁਕਸਾਨ ਜਿਹੜਾ ਆ ਇਹ ਕਿਸਾਨੀ ਨੂੰ ਝੱਲਣਾ ਪੈਂਦਾ, ਇਹ ਬਹੁਤ ਔਖਾ ਹੈ ਝੱਲਣਾ ਹੈ ਜੀ।
ਇੱਕ ਪਿੰਡਾਂ ਵਾਲੇ ਇਹ ਕਹਿ ਰਹੇ ਨੇ, ਜਿਨ੍ਹਾਂ ਦੀ ਪੈਲੀ ਇਸ ਸਾਈਡ ਪੈਂਦੀ ਹੈ, ਦਰਿਆ ਵਾਲੇ ਪਾਸੇ ਪ- ਅ- ਅ- ਪੈਂਦੀ ਹੈ, ਉਹਨਾਂ ਦੀ ਪੁਰਖਾਂ ਦੀ ਜ਼ਮੀਨ ਹੈ ਸਾਰੀ, ਇੰਨੇ ਸਾਲਾਂ ਤੋਂ, ਕਈ ਦਹਾਕਿਆਂ ਤੋਂ ਇੱਥੇ ਤੁਸੀਂ ਖੇਤੀ ਕਰ ਰਹੇ ਹੋ।
ਹਾਂਜੀ,
ਉਹਨਾਂ ਦਾ ਕਹਿਣਾ ਇਹ ਹੈ ਬਈ ਕੁਝ ਸਾਲ ਬਾਅਦ, ਹਰ ਦੋ ਚਾਰ ਸਾਲ ਬਾਅਦ, ਇਹ ਹੁਣ ਤਾਂ ਦੋ ਸਾਲ ਬਾਅਦ ਹੀ ਇੰਨੀ ਜ਼ਿਆਦਾ ਫਲੱਡ ਦੀ ਮਾਰ ਪਈ ਹੈ ਹੜ੍ਹਾਂ ਦੀ, ਤੇ ਸਾਨੂੰ ਜਿਹੜੀ ਜ਼ਮੀਨਾਂ ਨੇ ਉਹ ਇੱਥੋਂ ਕੰਪਨਸੇਸ਼ਨ ਦਾ ਰੌਲਾ ਪਵੇ ਹਰ ਸਾਲ, ਉਸ ਤੋਂ ਬਾਅਦ ਹਰ ਵਾਰ ਕੰਪਨਸੇਸ਼ਨ ਦਾ ਰੌਲਾ ਰੌਲਾ ਪੈਂਦਾ ਜਿਹੜਾ, ਉਸ ਦੀ ਬਜਾਏ ਇਹ ਜ਼ਮਾਨ ਜੇ ਇਹ ਸਰਕਾਰ ਇਹ ਇਹਨੂੰ ਟੇਮ ਕਰਨਾ ਚਾਹੁੰਦੀ ਹੈ ਦਰਿਆ ਨੂੰ, ਤੇ ਇਹ ਜ਼ਮੀਨਾਂ ਸਾਡੇ ਕੋਲੋਂ ਕਲੈਕਟਰ ਰੇਟ ਤੇ ਐਕਵਾਇਰ ਕਰਕੇ ਸਾਨੂੰ ਨਵੀਆਂ ਥਾਵਾਂ ਤੇ ਜ਼ਮੀਨਾਂ ਦੇਵੇ ਜਾਂ ਸਾਨੂੰ ਪੂਰਾ ਕਲੈਕਟਰ ਰੇਟ ਤੇ ਕੰਪਨਸੇਸ਼ਨ ਦੇਵੇ।
ਹਾਂਜੀ ਹਾਂਜੀ
ਇਹ ਇਹ ਦੱਸੋ, ਇਹ ਕਹਾਣੀ ਬਾਰੇ ਤੁਹਾਡਾ ਕੀ ਕਹਿਣਾ ਸਾਰੀ ਗੱਲਬਾਤ?
ਇਹ ਜੀ ਜਾਂ ਮੰਨ ਲਓ ਸੋ ਜੋ ਵੀ ਕਲੈਕਟਰੇਟ ਆ ਜਾਂ ਕਿੱਦਾਂ ਵੀ ਆ, ਕਿਉਂਕਿ ਸਾਡੇ ਪਿੰਡ ਦਾ ਕਲੈਕਟਰੇਟ ਕੋਈ ਤੇਰਾਂ ਲੱਖ ਪਲੱਸ ਹੈ ਜੀ। ਮੰਨ ਲਓ ਇਹ ਜ਼ਮੀਨਾਂ ਦੇ ਵਿੱਚ ਸਾਨੂੰ ਕੋਈ ਹੋਰ ਨਾਲ ਸਾਡੀਆਂ ਲਾ ਕੇ ਜਿਹੜੀਆਂ ਸਰ ਕੰਪਨਸੇਸ਼ਨ ਦੇ ਕੇ ਜਾਂ ਤਾਂ ਸਾਨੂੰ ਕਿਤੇ ਮੰਨ ਲਓ ਜਾਂ ਜ਼ਮੀਨ ਦੇ ਦੇਣ ਤੇ ਜਾਂ ਫਿਰ ਸਾਨੂੰ ਕੋਈ ਪੈਸੇ ਦੇ ਕੇ ਅਸੀਂ ਆਪਣੀ ਵੱਖਰੀ ਜ਼ਮੀਨਾਂ ਲੈ ਲਈਏ, ਕਿਉਂਕਿ ਸਾਨੂੰ ਹਰ ਵਾਰ ਹੀ ਇਸ ਚੀਜ਼ ਦੀ ਮਾਰ ਝੱਲਣੀ ਪੈਂਦੀ ਹੈ ਜੀ। ਤੇ ਤੁਹਾਨੂੰ ਪਤਾ ਵੀ ਵਾਰ-ਵਾਰ ਮਾਰ ਝੱਲਣੀ ਔਖੀ, ਹੁਣ ਦੋ ਸਾਲ ਦੇ ਵਿੱਚ ਵਿੱਚ ਹੀ ਫੇਰ ਇਹ ਬਹੁਤ ਵੱਡਾ ਨੁਕਸਾਨ ਹੋਇਆ ਜੀ।
ਕਮਾਦ ਤੇ ਝੋਨਾ ਜੋ ਲੱਗਿਆ ਹੈ ਇਸ ਵੇਲੇ?
ਕਮਾਦ, ਝੋਨਾ ਜੀ, ਹੋਰ ਬਹੁਤ ਫਸਲਾਂ, ਮੱਕੀ ਆ, ਹਾਂ, ਟੋਟਲ ਫਸਲਾਂ ਸਾਰੀਆਂ ਜੀ।
ਤੇ ਫਸਲ ਵਧੀਆ ਹੁੰਦੀ ਹੈ ਇੱਥੇ?
ਫਸਲ ਵਧੀਆ ਹੁੰਦੀ ਕਿਉਂਕਿ ਮਿਹਨਤ ਕਰਨੀ ਪੈਂਦੀ। ਮੰਨ ਲਓ ਹੁਣ ਇਹ ਪਾਣੀ ਲੱਥੂਗਾ, ਇਹ ਦੇਖਾਂਗੇ ਵੀ ਇਹਦੇ ਵੀ ਹਾਲਾਤ ਜ਼ਮੀਨ ਦੇ ਕੀ ਆ ਜੀ, ਫੇਰ ਡੀਜ਼ਲ ਫੂਕਣਾ, ਹੋਰ ਸਰ ਖਰਾਬ ਹੋ ਜਾਂਦੇ ਆ ਜੀ। ਮੰਨ ਲਓ ਪਾਣੀ ਪੈ ਕੇ ਟਰਾਂਸਫਾਰਮਰ ਲੱਗੇ ਹੋਏ ਆ ਜੀ, ਸਾਰਾ ਕੁਝ ਹੋਇਆ ਜੀ, ਉਹ ਖੰਭੇ ਡਿੱਗ ਜਾਂਦੇ ਆ ਜੀ, ਬਹੁਤ ਵੱਡੀ ਖਰਾਬੀ ਹੁੰਦੀ ਆ ਜੀ।
ਠੀਕ ਹੈ। ਤੇ ਇਹ, ਅਹ, ਜਿਹੜਾ ਜਿਹੜੇ ਬੋਰ ਜਿਵੇਂ ਲੱਗੇ ਹੋਏ ਆ ਇੱਥੇ, ਆਪਾਂ ਇਹ ਕਹਿ ਸਕਦੇ ਆ ਵੀ ਦਰਿਆ ਦੇ ਜਮਾਂ ਕੰਢੇ ਤੇ ਜ- ਜ਼ਮੀਨਾਂ ਨੇ ਤੁਹਾਡੀ, ਉਹਦੇ ਬਾਵਜੂਦ ਤੁਹਾਨੂੰ ਬੋਰ ਲਾਣੇ ਪੈ ਰਹੇ ਨੇ।
ਹਾਂਜੀ,
ਦਰਿਆ ਚੋਂ ਕੋਈ ਪਾਣੀ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ ਸੋਆ ਵੀ ਨਹੀਂ ਹੈ।
ਨਹੀਂ ਸਰ, ਇੱਦਾਂ ਨਾ ਜਿਹੜਾ ਇਹ ਸਾਡਾ
ਔਰ ਦੂਜੇ ਪਾਸੇ ਜਦੋਂ ਹੜ੍ਹ ਪੈਂਦੇ ਨੇ ਤੇ ਉਦੋਂ ਜਿਹੜੀ ਮਾਰ ਹੈ ਉਹ ਖੇਤਾਂ ਨੂੰ ਪੈਂਦੀ ਹੈ।
ਸਰ, ਇਹ ਸਾਡਾ ਪਤਾ ਕੀ ਜੇ, ਇਹ ਇਹਦਾ ਥੋੜੀ ਜਗ੍ਹਾ ਨਹੀਂ ਆ, ਇਹ ਇਸ ਧੁੱਸੀ ਬੰਨ ਤੋਂ ਲੈ ਕੇ ਫਿਰੋਜ਼ਪੁਰ ਵਾਲੇ ਧੁੱਸੀ ਬੰਨ ਤੇ ਜਾਂ ਇਹਦਾ ਕੋਈ ਚਾਰ ਪੰਜ ਕਿਲੋਮੀਟਰ ਦਾ ਆਪਸੀ ਗੈਪ ਆ ਜੀ।
ਹੂੰ
ਉਹਦੇ ਵਿੱਚ ਬਹੁਤ ਸਾਰੀ ਫਸਲ, ਬਹੁਤ ਸਾਰੀ ਜ਼ਮੀਨ ਆ, ਜਿਹਦੇ ਵਿੱਚ ਮੰਨ ਲਓ ਵੀ ਬੋਰ ਵੀ ਆ, ਲੋਕਾਂ ਦੇ ਅਗਲੀ ਸਾਈਡ ਤੇ ਘਰ ਵਾ, ਕੋਠੀਆਂ ਬਣੀਆਂ, ਸਾਰਾ ਕੁਝ ਆ ਜੀ, ਗੁਰਦੁਆਰਾ, ਸਾਰਾ ਚੀਜ਼ ਹੈ ਇਹਦੇ ਵਿੱਚ ਜੀ।
ਹੂੰ
ਉਹਦਾ ਬਹੁਤ ਵੱਡਾ ਨੁਕਸਾਨ ਆ ਜੀ।
ਹੂੰ ਠੀਕ ਹੈ। ਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਸਾਡੀ ਤੇ ਰਿਕੁਐਸਟ ਹੀ ਆ ਸਾਰੀ ਸੰਗਤ ਵੱਲੋਂ ਵੀ ਜਾਂ ਤਾਂ ਇਹਨੂੰ ਕੋਈ ਪੱਕਾ ਚੈਨਲਾਈਜ਼ ਕਰਕੇ ਐਜ਼ ਏ ਨਹਿਰ ਜਾਂ ਕਿੱਦਾਂ ਕੋਈ ਬਣਾ ਕੇ ਇਹਨੂੰ ਲੰਘਾਇਆ ਜਾਵੇ, ਜਾਂ ਫਿਰ ਇਹਦੇ ਕੋਈ ਜਿਹੜੇ ਸਾਈਡਾਂ ਜਾਂ ਕਿੱਦਾਂ ਜਿੱਥੇ ਪੱਥਰ ਦੀ ਲੋੜ ਆ, ਰਿਵਟਮੈਂਟ ਦੀ ਲੋੜ ਆ, ਜਾਂ ਜਿਹੜੇ ਆ ਸਾਡੇ ਮਰੜੇ ਆ, ਨੋਚਾਂ ਵਾ, ਇਹਨਾਂ ਨੂੰ ਥੋੜਾ ਲੰਬਾ ਕਰਕੇ ਮਜ਼ਬੂਤ ਕਰਕੇ ਤੇ ਸਾਨੂੰ ਇਸ ਸੇਵ ਕੀਤਾ ਜਾਵੇ।
ਤੇ ਆ ਪਿੰਡ ਦਾ ਨਾਂ ਕੀ ਦੱਸਿਆ ਸੀ ਆਪਣਾ ਤੁਸੀਂ?
ਪਿੰਡ ਸਭਰਾ ਜੀ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ।
ਤੁਸੀਂ ਸਭਰਾ ਪਿੰਡ ਦੇ ਗੁਰਪ੍ਰੀਤ ਸਿੰਘ ਨੂੰ ਸੁਣਿਆ, ਇਹਨਾਂ ਦੀ ਆਪਣੀ ਪੈਲੀ ਵੀ ਜਿਹੜੀ ਹੈ ਪਾਣੀ 'ਚ ਡੁੱਬੀ ਹੋਈ ਹੈ ਹੜ੍ਹ 'ਚ। ਇਹ ਜਿਹੜੇ ਧੁੱਸੀ ਬੰਦ ਦੇ ਦਰਿਆ ਵਾਲੇ ਸਾਈਡ ਜਿਹੜੀ ਲੋਕਾਂ ਦੀ ਪੈਲੀ ਹੈ, ਜਿਹੜੀ ਸਾਰੀ ਇਹਨਾਂ ਦੀ ਮਲਕੀਅਤ ਵੀ ਬੋਲਦੀ ਹੈ, ਇਹਨਾਂ ਨੇ ਲਿਮਟਾਂ ਵੀ ਚੱਕੀਆਂ ਹੋਈਆਂ ਨੇ ਬੈਂਕਾਂ ਤੋਂ। ਆਪਣੇ ਆਪ ਸਾਰੀ ਗੱਲ ਜਗ ਜ਼ਾਹਿਰ ਹੈ ਕਿ ਇਹਨਾਂ ਕੋਲ ਕਾਗਜ਼ਾਤ ਵੀ ਹੈਗੇ, ਫਰਦਾਂ ਵੀ ਹੈਗੀਆਂ। ਉਹਦੇ ਬਾਵਜੂਦ ਸਰਕਾਰ ਦੀ ਚੁੱਪੀ, ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਬਾਅਦ ਵੀ ਸਰਕਾਰ ਦੀ ਇਸ ਪੂਰੇ ਮਾਮਲੇ ਤੇ ਸਰਕਾਰ ਦੀ ਚੁੱਪੀ ਹੈ। ਤੇ ਇਸੇ ਕਰਕੇ ਇਹ ਇਸੇ ਕਾਰਨ ਜਿਹੜਾ ਹੈ ਜਿੰਨੀ ਵਾਰ ਵੀ ਹੜ੍ਹ ਆਉਂਦਾ ਤੇ ਕਿਸਾਨਾਂ ਨੂੰ ਇਹਦਾ ਸੰਤਾਪ ਜਿਹੜਾ ਆਪ ਆਪਦੇ ਮੋਢੇ ਤੇ ਲੈਣਾ ਪੈਂਦਾ ਹੈ, ਸੰਤਾਪ ਇਹ ਆਪ ਹੰਢਾਉਂਦੇ ਹੈ। ਸਾਰੀ ਗੱਲ ਜਿੱਥੇ ਤੱਕ ਕਿ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਬੰਨ ਲਾਏ ਹੋਏ ਨੇ, ਬੰਨਾਂ ਨੂੰ ਪੱਕੇ ਕਰਨੇ ਕਿਤੇ ਖੋਰਾ ਪੈ ਰਿਹਾ ਹੈ, ਉਹ ਬੋਰੇ ਲਾ ਕੇ ਹੋਰ ਬੰਨ ਬਣਾਉਣੇ, ਤਾਰਾਂ ਲਾਉਣੀਆਂ, ਇਹ ਸਾਰਾ ਜਿਹੜਾ ਕਾਰ ਸੇਵਾ ਦੇ ਬਾਬੇ ਔਰ ਪਿੰਡਾਂ ਦੇ ਤੁਸੀਂ ਦੇਖ ਰਹੇ ਹੋ ਆਸ-ਪਾਸ ਆਪ ਆਪ ਮੁਹਾਰੇ ਜਿਹੜੇ ਲੋਕ ਆਪਦੇ ਟਰੈਕਟਰ ਲਿਆ ਕੇ ਟਰੈਕਟਰ ਟਰਾਲੀਆਂ 'ਚ ਢੋਆ ਢੁਆਈ ਕਰਕੇ ਇੱਥੇ ਜਿਹੜਾ ਬੰਨ ਨੂੰ ਪੱਕਾ ਕਰ ਰਹੇ ਨੇ। ਇਹ ਸੋਲਾਂ ਤਰੀਕ ਨੂੰ ਇਹ ਬੰਨ ਟੁੱਟਣ ਦੇ ਕਿਨਾਰੇ ਸੀ, ਜਿਹੜਾ ਇਹਨਾਂ ਲੋਕਾਂ ਨੇ ਆਪ ਆਪਦੀ ਹਿੰਮਤ ਨਾਲ ਜਦੋਂ ਇਹ ਬੰਨ ਨੂੰ ਦੁਬਾਰਾ ਬੰਨਿਆ, ਉਸ ਤੋਂ ਬਾਅਦ ਪ੍ਰਸ਼ਾਸਨ ਆਇਆ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਕੋਲੋਂ ਡੀਜ਼ਲ ਲੈ ਲਓ, ਡੀਜ਼ਲ ਦੇ ਪੈਸੇ ਲੈ ਲਓ, ਆ ਤਾਰਾਂ ਇਹਨਾਂ ਨੂੰ ਦੇ ਗਏ ਨੇ ਵੀ ਤਾਰਾਂ ਤੁਸੀਂ ਲੈ ਲਓ ਤੇ ਇਹ ਬੰਨ ਤੁਸੀਂ ਆਪੇ ਲਾ ਲਓ। ਇਹ ਹਾਲ ਹੈ ਸਾਡੀਆਂ ਸਰਕਾਰਾਂ ਦਾ। ਔਰ ਕੰਪਨਸੇਸ਼ਨ ਦੇ ਨਾਂ ਤੇ ਵੀ ਇਹਨਾਂ ਨੂੰ ਹਰ ਵਾਰ ਹੱਥ ਅੱਡਣਾ ਪੈਂਦਾ ਹੈ। ਔਰ ਇਸ ਤਰ੍ਹਾਂ ਹੀ ਲੋਕਾਂ ਨੇ ਆਪ ਆਪਣੇ ਲੰਗਰ ਲਾਏ ਹੋਏ ਨੇ, ਜਿਹੜੇ ਡੇਰੇ ਦੇ ਜਿਹੜੇ ਬਾਬੇ ਨੇ, ਜਿਹੜੇ ਕਾਰ ਸੇਵਾ ਵਾਲੇ ਬਾਬੇ, ਉਹਨਾਂ ਨੇ ਆਪਣੇ ਲੰਗਰ ਲਾਏ ਹੋਏ ਨੇ। ਔਰ ਕਿਸ ਤਰ੍ਹਾਂ ਡੰਗਰ ਵੱਛੇ ਜਿਹੜੇ ਆਪਣੀ ਢਾਣੀਆਂ ਚੋਂ ਕੱਢ ਕੇ ਕਿਨਾਰੇ ਤੇ ਤੁਸੀਂ ਦੇਖੋ ਕਿਸ ਤਰ੍ਹਾਂ ਝੋਪੜੀਆਂ ਬਣਾ ਕੇ ਅਸੀਂ ਪਿੱਛੇ ਦੇਖਦੇ ਆਏ ਹਾਂ, ਤੁਸੀਂ ਸਾਰਾ ਫੁਟੇਜ ਤੇ ਦੇਖ ਸਕਦੇ ਹੋ ਕਿੰਨੇ ਘਰ ਜਿਹੜੇ ਨੇ ਡੁੱਬੇ ਹੋਏ ਨੇ ਇਸ ਹੜ੍ਹ ਦੇ ਅੰਦਰ। ਇਸ ਹੜ੍ਹ ਤੇ ਜਿੱਥੇ ਇਹਨਾਂ ਦੀ ਖੇਤੀ ਹੁੰਦੀ ਹੈ, ਇਹ ਸਾਰੇ ਖੇਤ ਜਿਹੜੀ ਹੈ ਸਾਰੀ ਖੇਤ ਖਲਿਆਣਾਂ ਦੀ ਜ਼ਮੀਨ ਹੈ ਔਰ ਦਰਿਆ ਦਾ ਚੜ੍ਹਨ ਕਰਕੇ ਸਾਰਾ ਹੜ੍ਹ 'ਚ ਡੁੱਬਿਆ ਹੋਇਆ ਹੈ ਸਾਰਾ। ਮੈਂ Story Talk ਚੈਨਲ ਤੋਂ Prabhjit Singh. ਜੇ ਤੁਹਾਨੂੰ ਇਹ ਸਾਡੀ ਗੱਲਬਾਤ ਠੀਕ ਲੱਗੀ ਤਾਂ ਇਸ ਨੂੰ ਲਾਈਕ ਕਰੋ, ਇਸ ਨੂੰ ਸ਼ੇਅਰ ਵੀ ਕਰੋ ਔਰ ਤਾਂ ਕਿ ਵੱਧ ਤੋਂ ਵੱਧ ਲੋਕ ਜਿਹੜੇ ਹੈ ਇਸ ਸਾਰੀ ਗੱਲ ਨੂੰ, ਇਹਨਾਂ ਦੀ ਕਹਾਣੀ ਨੂੰ ਦੇਖ ਸਕਣ। ਔਰ ਜੇ ਤੁਹਾਡੇ ਮਨ 'ਚ ਕੋਈ ਵਿਚਾਰ ਆਉਂਦਾ ਸਾਡੀ ਗੱਲਬਾਤ, ਲੋਕਾਂ ਦੀ ਗੱਲਬਾਤ ਸੁਣ ਕੇ ਕਿਸਾਨਾਂ ਦੀ, ਤਾਂ ਉਸ ਨੂੰ ਸਾਡੇ ਕਮੈਂਟਸ ਕਾਲਮ 'ਚ ਵੀ ਲਿਖੋ ਤਾਂ ਕਿ ਸਾਡੀ ਨੌਲੇਜ ਵੀ ਹੋਰ ਵਾਧਾ ਹੋ ਸਕੇ। ਔਰ ਜੇ ਤੁਹਾਡੇ ਵੀ ਕਿਸੇ ਇਲਾਕੇ 'ਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ, ਹੜ੍ਹਾਂ ਦੀ ਸਮੱਸਿਆ ਜਾਂ ਕਿਸੇ ਤਰ੍ਹਾਂ ਦੀ ਕੋਈ ਨਜਾਇਜ਼ ਮਾਈਨਿੰਗ, ਜੇ ਖੇਤ ਪੁੱਟੇ ਜਾ ਰਹੇ ਨੇ, ਖੱਡਾਂ ਹੋ ਰਹੀਆਂ ਨੇ, ਕਿਉਂਕਿ ਇਹ ਵੀ ਕਾਰਨ ਮੰਨਿਆ ਜਾਂਦਾ ਹੈ, ਜਿਸ ਤਰ੍ਹਾਂ ਕਿ ਸਤਲੁਜ ਦੇ ਕੰਢੇ ਅਸੀਂ ਰੋਪੜ ਜ਼ਿਲ੍ਹੇ 'ਚ ਦੇਖਿਆ ਕਈ ਥਾਵਾਂ ਤੇ ਜਿਹੜਾ ਦਰਿਆ ਹੈ ਉਹ ਆਪਦਾ ਕੋਰਸ ਬਦਲਦਾ ਹੈ, ਕਿਉਂਕਿ ਨਜਾਇਜ਼ ਮਾਈਨਿੰਗ ਬਹੁਤ ਵੱਡੇ ਪੱਧਰ ਤੇ ਥੱਲੋਂ ਪੱਥਰ ਕੱਢਿਆ ਜਾਂਦਾ ਦਰਿਆਵਾਂ ਤੋਂ। ਇਸ ਤਰ੍ਹਾਂ ਦੀ ਵੀ ਕੋਈ ਤੁਹਾਡੇ ਕੋਈ ਮੁੱਦਾ, ਕੋਈ ਵੱਡਾ ਮੁੱਦਾ ਜਾਂ ਕੋਈ ਨਸ਼ਿਆਂ ਦਾ ਮੁੱਦਾ, ਜਿਸ ਤਰ੍ਹਾਂ ਕਿ ਤੁਹਾਡੇ ਤੁਸੀਂ ਸਾਡੇ ਪਿਛਲੇ ਐਪੀਸੋਡ 'ਚ ਦੇਖਿਆ, ਅਸੀਂ ਨਸ਼ਿਆਂ ਤੇ ਵੀ ਕਈ ਕਹਾਣੀਆਂ ਕੀਤੀਆਂ ਪਿੰਡਾਂ 'ਚ, ਕਸਬਿਆਂ 'ਚ ਘੁੰਮ ਕੇ। ਜੋ ਵੀ ਤੁਹਾਡੇ ਮੁੱਦੇ ਨੇ ਉਹ ਸਾਨੂੰ ਲਿਖੋ, ਸਾਨੂੰ ਈਮੇਲ ਲਿਖੋ ਔਰ ਸਾਨੂੰ ਸੰਪਰਕ ਕਰੋ। ਮੈਂ Story Talk ਚੈਨਲ ਤੋਂ, ਔਰ Story Talk ਚੈਨਲ ਨੂੰ ਵੀ subscribe ਕਰੋ। ਇਸ ਸਕਰੀਨ ਦੇ ਥੱਲੇ ਤੁਸੀਂ ਇੱਕ ਪੱਟੀ ਦੇਖ ਰਹੇ ਹੋ, ਪੱਟੀ 'ਚ ਕਿਊ ਆਰ ਕੋਡ ਲੱਗਿਆ ਹੈ, ਉਸ 'ਚ ਆਪਣੀ ਫਾਈਨੈਂਸ਼ੀਅਲ ਕੰਟਰੀਬਿਊਸ਼ਨ ਵੀ ਪਾਓ, ਵਿੱਤੀ ਸਹਾਇਤਾ ਵੀ ਦਿਓ, ਤਾਂ ਕਿ ਅਸੀਂ ਮਾਨਸੇ ਤੋਂ ਲੈ ਕੇ ਅੰਮ੍ਰਿਤਸਰ, ਤਰਨਤਾਰਨ ਤੱਕ ਦੂਰ ਦਰਾਜ ਇਲਾਕਿਆਂ 'ਚ ਅਸੀਂ ਲੋਕਾਂ ਤੱਕ ਪਹੁੰਚ ਸਕੀਏ ਔਰ ਲੋਕਾਂ ਦੀਆਂ ਗੱਲਾਂ ਲੋਕਾਂ 'ਚ ਰੱਖ ਸਕੀਏ। Story Talk ਦੀ ਸਕਰੀਨ ਤੇ ਤੁਹਾਡੇ ਸਾਹਮਣੇ ਲੋਕਾਂ ਦੀ ਕਹਾਣੀਆਂ, ਲੋਕਾਂ ਦੀਆਂ ਜ਼ੁਬਾਨੀ ਤੁਹਾਨੂੰ ਅਸੀਂ ਦੱਸ ਸਕੀਏ। ਸਾਡੇ Story Talk ਚੈਨਲ ਨੂੰ ਵੀ subscribe ਕਰੋ। ਮੈਂ Prabhjit Singh, Story Talk ਚੈਨਲ ਤੋਂ, ਸਤਿ ਸ਼੍ਰੀ ਅਕਾਲ।